ਬਿਨਾਂ ਇੱਟਾਂ, ਬਿਨਾਂ ਬਜਰੀ, ਬਿਨਾਂ ਬਰੇਤੀ, ਬਿਨਾਂ ਗਾਰੇ ਤੋਂ ਬਣਿਆ ਹੋਇਆ ਹੈ।
ਇਹ ਲਾਈਟ ਗੇਜ ਸਟੀਲ ਦਾ ਬਣਿਆ ਹੋਇਆ ਘਰ ਹੈ ਜੀ।
ਠੀਕ ਹੈ ਜੀ।
ਜੇ ਵਿਦੇਸ਼ਾਂ ਦੇ ਵਿੱਚ ਲੱਕੜ ਯੂਜ਼ ਕਰਦੇ ਆ, ਇਹ ਆਪਣੇ ਲੱਕੜ ਤੇ ਸਿਉਂਖ ਲੱਗਦੀ ਹੈ ਲੱਕੜ ਨੂੰ।
ਠੀਕ ਹੈ ਬਾਈ। ਹਾਂ,
ਆਪਾਂ ਇਹ ਲਾਈਟ ਗੇਜ ਸਟੀਲ ਲਈ ਆ ਜੀ, ਸਾਡਾ ਸਵਾ ਮਹੀਨੇ 'ਚ ਤਿਆਰ ਹੋ ਗਿਆ ਜੀ ਇਹ। ਇੱਕ ਤਾਂ ਸਾਰੀ ਉਮਰ ਸੂਰਾ ਸਲਾਬ ਨਹੀਂ ਆਉਣਾ। ਇਹਦਾ ਟੈਂਪਰੇਚਰ ਬਾਹਰ 40 ਆ, ਅੰਦਰ 25 ਤੋਂ 30 ਰਹਿਣਾ ਜੀ ਇਹਦੇ।
ਤੇ ਮਾਲਵਾ ਬੈਲਟ ਦੇ ਵਿੱਚ ਮੇਰਾ ਖਿਆਲ ਹੈ ਬਾਈ ਪਹਿਲਾ ਘਰ ਹੋਣਾ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ। ਆਹ ਇੰਸੂਲੈਂਸ ਆ ਜੀ, ਉਹ ਅਸੀਂ ਦਿਖਾਈਏ ਜਿਹੜੀ ਕੰਧਾਂ ਦੇ ਵਿੱਚ ਪੈਂਦੀ ਆ, ਇਹ ਪੈਂਦੀ ਆ ਜੀ, ਇਹ ਰੱਖਦੀ ਆ, ਮਤਲਬ ਟੈਂਪਰੇਚਰ ਮੇਨਟੇਨ ਰੱਖਦੀ ਆ ਇਹ।
ਅੱਛਾ ਜੀ। ਅੱਛਾ, ਕੰਧਾਂ 'ਚ ਇਹ ਪੈਂਦੀ ਹੈ।
ਇੱਕ ਵਾਰੀ ਆਪਾਂ ਏਸੀ ਛੱਡ ਲਿਆ ਘੰਟਾ, ਇਹ ਠੰਡਾ ਹੋ ਗਿਆ, 8 ਘੰਟੇ ਉਹੀ ਟੈਂਪਰੇਚਰ ਰਹਿਣਾ ਇਹਦੇ ਅੰਦਰ।
ਹੂੰ,
ਇਹ ਆਪਣਾ 1500 ਸਕੁਅਰ ਫੁੱਟ ਏਰੀਆ ਜੀ। ਇਹ ਮੁਰਗਾ ਜਾਲੀ ਆਉਂਦੀ ਹੈ ਜੀ, ਇਹ ਕੰਪਨੀ ਖੁਦ ਲਾ ਕੇ ਗਈ ਆ, ਉਹਨਾਂ ਨੇ ਮੁਰਗਾ ਜਾਲੀ ਲਾਤੀ ਆਪਣੇ, ਇਹਦੇ ਉੱਪਰ ਟਾਇਲ ਲੱਗਦੀ ਆ।
ਠੀਕ ਹੈ। ਅੱਛਾ ਜੀ। ਠੀਕ ਹੈ।
ਬਾਅਦ ਚ ਵੀ ਆਪਾਂ ਕਈ ਟਾਈਮ ਪਾ ਕੇ ਆਪਾਂ ਇਹ ਚੀਜ਼ ਨੂੰ ਖੋਲ੍ਹਣਾ ਚਾਹੁੰਦੇ, 80% ਕੰਮ ਆ ਜਾਂਦੀ ਚੀਜ਼ ਦੇ ਵਿੱਚ। ਸਾਲ ਬਾਹਰ ਲਾ ਕੇ ਆਇਆ ਜੀ ਮੈਂ, ਉੱਥੋਂ ਆਈਡੀਆ ਆਇਆ ਵੀ ਇਦਾਂ ਦਾ ਕੋਈ ਆਪਣੇ ਕੋਈ ਹੋਵੇ, ਕੋਈ ਮੌਸਮ ਨਹੀਂ ਇਹ ਤੇ ਕੰਮ ਕਰਦਾ, ਕੋਈ ਪਾਣੀ ਨਹੀਂ, ਕੋਈ ਅੱਗ ਨਹੀਂ, ਕਿਸੇ ਕਿਸਮ ਦਾ ਜਿੰਨਾ ਮਰਜ਼ੀ ਮੀਂਹ ਪਈ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਵਿਦੇਸ਼ੀ ਤਕਨੀਕ ਨਾਲ ਬਣਿਆ ਹੋਇਆ ਘਰ ਲੈ ਕੇ ਆਇਆ, ਜੋ ਕਿ ਬਿਨਾਂ ਇੱਟਾਂ, ਬਿਨਾਂ ਬਜਰੀ, ਬਿਨਾਂ ਬਰੇਤੀ, ਬਿਨਾਂ ਗਾਰੇ ਤੋਂ ਬਣਿਆ ਹੋਇਆ ਹੈ। ਤੇ ਇਹਦੇ ਵਿੱਚ ਜੋ ਤਕਨੀਕ ਵਰਤੀ ਹੈ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਮਾਲਵਾ ਬੈਲਟ ਦੇ ਵਿੱਚ ਮੇਰਾ ਖਿਆਲ ਹੈ ਬਾਈ ਪਹਿਲਾ ਘਰ ਹੋਣਾ ਹਨਾ?
ਹਾਂਜੀ ਹਾਂਜੀ ਹਾਂਜੀ, ਪਹਿਲਾ ਘਰ ਜੀ।
ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਕਿੱਥੇ ਆਪਾਂ ਖੜੇ ਹਾਂ, ਕਿੱਥੇ ਇਹ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਸਾਰਾ ਸਟਰਕਚਰ ਦਿਖਾਵਾਂਗੇ, ਕੱਲੀ ਕੱਲੀ ਗੱਲਬਾਤ ਆਪਾਂ ਕਰਾਂਗੇ ਬਾਈ ਹੋਰਾਂ ਨਾਲ ਤੇ ਟੋਟਲ ਏਰੀਆ ਵੀ ਜਾਣਾਂਗੇ ਤੇ ਕਾਸਟ ਦੀ ਗੱਲ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਆਪਣਾ ਨਾਮ ਤੇ ਆਪਾਂ ਕਿਹੜੀ ਲੋਕੇਸ਼ਨ ਤੇ ਖੜੇ ਹਾਂ, ਕਿਹੜਾ ਡਿਸਟ੍ਰਿਕਟ ਹੈ ਜੀ ਆਪਣਾ?
ਨਾਮ ਮੇਰਾ ਕਮਲ ਆ ਜੀ, ਆਪਾਂ ਪਿੰਡ ਭੈਣੀ, ਵਾਇਆ ਰਾਮਪੁਰਾ ਫੂਲ ਦੇ ਨੇੜੇ ਸਾਡਾ ਪਿੰਡ ਹੈ, ਜ਼ਿਲ੍ਹਾ ਬਠਿੰਡਾ।
ਠੀਕ ਹੈ ਬਾਈ।
ਹਾਂਜੀ
ਤੇ ਬਾਈ ਆਪਾਂ ਆਪਣੇ ਘਰ ਬਾਰੇ ਗੱਲਬਾਤ ਕਰਾਂਗੇ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੇ ਤੁਸੀਂ ਵਿਦੇਸ਼ੀ ਤਕਨੀਕ ਦੇ ਹਿਸਾਬ ਨਾਲ ਘਰ ਬਣਾ ਰਹੇ ਹੋ, ਕਿਉਂਕਿ ਦੇਖ ਕੇ ਆਪਣੇ ਭਰਾ ਹੋਰ ਵੀ ਜੇ ਕਿਸੇ ਨੂੰ ਚੀਜ਼ ਪਸੰਦ ਆਈ ਤਾਂ ਬਣਾ ਸਕਣਗੇ ਹਨਾ।
ਹਾਂਜੀ ਹਾਂਜੀ, ਤੁਹਾਨੂੰ ਵੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਆਪਾਂ ਸਾਰੀ ਗੱਲਬਾਤ ਕਰਾਂਗੇ ਤੇ ਅੰਦਰ ਆਪਾਂ ਚੱਲਦੇ ਹਾਂ ਇੱਕ ਵਾਰ ਬਈ ਪੋਰਚ ਤੋਂ ਐਂਟਰ ਹੋਵਾਂਗੇ। ਏਰੀਏ ਦੀ ਬਾਈ ਗੱਲ ਕਰੀਏ, ਕਿੰਨਾ ਇਹ ਏਰੀਆ?
ਇਹ ਆਪਣਾ 1500 ਸਕੁਅਰ ਫੁੱਟ ਏਰੀਆ ਜੀ।
ਅੱਛਾ ਜੀ, 1500 ਸਕੁਅਰ ਫੁੱਟ।
ਹਾਂਜੀ, ਜਿੰਨਾ ਕਵਰ। ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਬਾਈ ਆਪਾਂ ਜੇ ਇੱਥੋਂ ਹੀ ਸਟਾਰਟ ਕਰਦੇ ਹਾਂ ਇੱਕ ਵਾਰੀ ਹਨਾ, ਮੰਨ ਕੇ ਚੱਲੋ ਇਹ ਸਟਰਕਚਰ ਕੀ ਹੈ ਬਾਈ ਤੇ ਇਹ ਕਾਹਦੇ ਨਾਲ ਬਣਿਆ ਹੋਇਆ ਘਰ ਹੈ?
ਹਾਂਜੀ। ਇਹ ਲਾਈਟ ਗੇਜ ਸਟੀਲ ਦਾ ਬਣਿਆ ਹੋਇਆ ਘਰ ਹੈ ਜੀ।
ਠੀਕ ਹੈ ਜੀ।
ਜੇ ਵਿਦੇਸ਼ਾਂ ਦੇ ਵਿੱਚ ਲੱਕੜ ਯੂਜ਼ ਕਰਦੇ ਆ, ਇਹ ਆਪਣੇ ਲੱਕੜ ਤੇ ਸਿਉਂਖ ਲੱਗਦੀ ਹੈ ਲੱਕੜ ਨੂੰ।
ਠੀਕ ਹੈ ਬਾਈ। ਹਾਂ,
ਆਪਾਂ ਇਹ ਲਾਈਟ ਗੇਜ ਸਟੀਲ ਲਈ ਆ ਉਹਨਾਂ ਤੋਂ, ਕੰਪਨੀ ਚੰਡੀਗੜ੍ਹ ਦੀ ਕੰਪਨੀ ਹੈ ਜੀ, ਉਹ ਆਪਾਂ ਨੂੰ 1 ਤੋਂ 1.5 ਮਹੀਨੇ ਤਿਆਰ ਕਰਕੇ ਦਿੰਦੀ ਆ ਘਰ ਨੂੰ।
ਅੱਛਾ ਜੀ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ, 1 ਤੋਂ 1.5 ਮਹੀਨੇ ਚ ਤਿਆਰ ਹੋ ਗਿਆ ਸੀ।
ਹਾਂਜੀ ਬਿਲਕੁਲ ਜੀ, ਸਾਡਾ ਸਵਾ ਮਹੀਨੇ 'ਚ ਤਿਆਰ ਹੋ ਗਿਆ ਜੀ ਇਹ 1500 ਸਕੁਅਰ ਫੁੱਟ।
ਤੇ ਬਾਈ ਇੱਕ ਆਹ ਜ਼ਰੂਰ ਦੱਸੋ ਬਾਈ ਵੀ ਤੁਹਾਡੇ ਦਿਮਾਗ ਦੇ ਵਿੱਚ ਇਹ ਕਿੱਥੋਂ ਆਇਆ ਕਨਸੈਪਟ ਬਾਈ?
ਇਹ ਕਨਸੈਪਟ ਦੇਖੋ, ਘਰ ਤਾਂ ਹਰੇਕ ਨੂੰ ਆਪਣੇ ਸੀਗਾ ਘਰ ਬਣਾਉਣਾਗਾ।
ਹਾਂਜੀ ਬਾਈ।
ਮੈਂ 2 ਸਾਲ ਬਾਹਰ ਲਾ ਕੇ ਆਇਆ ਜੀ, ਮੈਂ ਉੱਥੋਂ ਆਈਡੀਆ ਆਇਆ ਵੀ ਇਦਾਂ ਦਾ ਕੋਈ ਆਪਣੇ ਕੋਈ ਹੋਵੇ।
ਠੀਕ ਹੈ ਜੀ। ਕਿਹੜੀ ਕੰਟਰੀ 'ਚ ਵੀਰੇ?
ਮੈਂ ਕੈਨੇਡਾ ਜਾ ਕੇ ਆਇਆ ਜੀ।
ਅੱਛਾ ਜੀ।
ਹਾਂਜੀ, ਸਰੀ ਸੀਗਾ, ਉੱਥੇ ਬੰਦੇ ਇਦਾਂ ਦੇ।
ਠੀਕ ਹੈ ਬਾਈ।
ਫਿਰ ਮੇਰੇ ਚੰਡੀਗੜ੍ਹ ਮੁਹਾਲੀ ਦੀ ਕੰਪਨੀ ਇੱਕ, ਉਹਨਾਂ ਨਾਲ ਗੱਲ ਹੋਈ, 2022 ਤੋਂ ਗੱਲ ਚੱਲ ਰਹੀ ਸੀ।
ਠੀਕ ਹੈ ਜੀ। ਠੀਕ ਹੈ ਬਾਈ।
ਫਿਰ ਉਹਨਾਂ ਨਾਲ 25 'ਚ ਮੇਰੀ ਡੀਲ ਹੋਈ ਹੈ ਜੀ।
ਠੀਕ ਹੈ ਜੀ।
ਉਹ 1 ਅਪ੍ਰੈਲ ਨੂੰ ਆਪਣੇ ਆਏ ਆ ਤੇ ਉਹ ਸਵਾ ਕੁ ਮਹੀਨਾ ਲਾ ਕੇ ਗਏ ਆ ਜੀ ਆਪਣੇ, ਤਿਆਰ ਕਰ ਗਏ ਉਹ।
ਠੀਕ ਹੈ ਜੀ। ਤੇ ਬਾਈ ਜਿੰਨੇ ਸਟਰਕਚਰ ਦੀ ਤੁਸੀਂ ਉਹਨਾਂ ਨਾਲ ਗੱਲ ਕੀਤੀ ਹੈ ਵੀ ਸਾਨੂੰ ਬਣਾ ਕੇ ਕਿੱਥੋਂ ਤੱਕ ਦੇਣਾ, ਉਹਦੀ ਵੀ ਆਪਾਂ ਗੱਲ ਕਰਾਂਗੇ ਹਨਾ।
ਹਾਂਜੀ ਠੀਕ ਹੈ ਜੀ,
ਤੇ ਤੁਸੀਂ ਅੱਗੇ ਜਿਹੜਾ ਕੰਮ ਖੁਦ ਕਰਵਾਉਣਾ ਜਾਂ ਕਰਵਾ ਰਹੇ ਹੋ, ਆਪਾਂ ਉਹਦੀ ਵੀ ਗੱਲਬਾਤ ਕਰਾਂਗੇ। ਤੇ ਬਾਈ ਆਪਾਂ ਅੰਦਰ ਐਂਟਰ ਹੁੰਦੇ ਆ ਤੇ ਜਿਹੜਾ ਆਹ ਚੀਜ਼ ਕਿੱਥੇ ਕਿੱਥੇ ਕੁਝ ਵੀ ਲੱਗਿਆ ਹੋਇਆ ਆਪਾਂ ਸਾਰੇ ਵਾਸਤੇ ਗੱਲਬਾਤ ਕਰਦੇ ਹਾਂ ਬਾਈ ਹਨਾ, ਕੋਈ ਵੀ ਚੀਜ਼ ਹੈ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ।
ਤੇ ਬਾਈ ਇਹਦੇ ਚ ਰੂਮ ਕਿੰਨੇ ਆ?
ਰੂਮ 3 ਬੈੱਡਰੂਮ ਆ ਜੀ ਆਪਣੇ ਇਹਦੇ ਵਿੱਚ।
3 ਬੈੱਡਰੂਮ ਨੇ ਬਾਈ ਇਹਦੇ 'ਚ, ਤੇ ਇੱਕ ਹੋ ਗਿਆ ਕਿਚਨ ਹਨਾ, ਤੇ ਡਰਾਇੰਗ ਰੂਮ ਵੀ ਹੈਗਾ।
ਹਾਂਜੀ, ਇੱਕ ਕਿਚਨ, ਇੱਕ ਵਾਸ਼ਰੂਮ ਹੋ ਗਿਆ, ਇੱਕ ਡਰਾਇੰਗ ਰੂਮ ਆ ਜੀ। 12 ਬਾਈ 12 ਡਰਾਇੰਗ ਰੂਮ ਆ, 12।
ਠੀਕ ਆ ਬਾਈ, 1500 ਸਕੁਅਰ ਫੁੱਟ ਏਰੀਆ ਬਾਈ, ਸਾਰਾ ਕੁਝ ਹੀ ਆ ਜਾਂਦਾ ਉਹਦੇ 'ਚ, ਸਿੰਗਲ ਪੋਰਸ਼ਨ ਹੈ ਹਨਾ।
ਹਾਂਜੀ ਹਾਂਜੀ, 21 ਬਾਈ 16 ਦੀ ਲੋਬੀ ਆ ਆਪਣੇ, ਪੂਰੀ ਖੁੱਲੀ ਡੁੱਲੀ।
ਠੀਕ ਆ ਬਾਈ। ਤੇ ਬਾਈ ਜੇ ਆਪਾਂ ਗੱਲ ਕਰੀਏ ਮਟੀਰੀਅਲ ਦੀ ਵੀ ਇਹ 'ਚ ਕੀ ਯੂਜ਼ ਹੋਇਆ, ਤੇ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਵੀ ਕੰਪਨੀ ਤੋਂ ਬਣਵਾਇਆ ਇਹ ਘਰ ਆਪਾਂ, ਕੰਪਨੀ ਨਾਲ ਤੁਹਾਡੀ ਡੀਲ ਹੋਈ, ਉਹਨਾਂ ਨੇ ਬਣਾ ਕੇ ਦਿੱਤਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਬਣਾ ਕੇ ਦਿੱਤਾ ਜੀ।
ਤੇ ਬਾਈ ਉਹਨਾਂ ਨਾਲ ਤੁਸੀਂ ਕਿਹੜੇ ਕਿਹੜੇ ਕੰਮ ਦੀ, ਕਿੰਨੇ ਕਿੰਨੇ ਕਿਹੜੇ ਕਿਹੜੇ ਸਮਾਨ ਦੀ ਗੱਲਬਾਤ ਕੀਤੀ ਸੀ ਸ਼ੁਰੂ 'ਚ?
ਅਸੀਂ ਜੀ ਉਹਨਾਂ ਨਾਲ ਇਕੱਲਾ ਸਟੇਜ ਆਹ ਲਿਆ, ਸਟਰਕਚਰ ਲਿਆ ਇਕੱਲਾ ਉਹਨਾਂ ਕੋਲੋਂ।
ਠੀਕ ਹੈ ਜੀ,
ਸਟਰਕਚਰ ਤਿਆਰ ਕਰ, ਜਿੱਦਾਂ ਕਿ ਕੋਠੀ ਆਪਾਂ ਮਿਸਤਰੀ ਆਪਣੇ RCC ਵਾਲੇ ਖੜੀ ਕਰਕੇ ਪਲਾਸਟਰ ਕਰਦੇ ਆ, ਉਹ ਚੀਜ਼ ਲਈ ਆ ਉਹਨਾਂ ਕੋਲੋਂ ਆਪਾਂ ਸਿਵਲ ਵਰਕ ਤੱਕ।
ਠੀਕ ਹੈ ਜੀ। ਵੀ ਸਿਵਲ ਵਰਕ ਤੱਕ, ਕਹਿਣ ਦਾ ਮਤਲਬ ਵੀ ਜਿਵੇਂ ਆਪਾਂ ਕੋਠੀ ਬਣਾ ਕੇ ਪਲਾਸਟਰ ਕਰਕੇ ਦੇ ਦਿੰਦੇ ਆ, ਉੱਥੋਂ ਤੱਕ।
ਹਾਂਜੀ ਹਾਂਜੀ ਹਾਂਜੀ, ਇਲੈਕਟ੍ਰੀਸ਼ਨ ਦਾ ਤੇ ਪਲੰਬਿੰਗ ਦਾ ਤੇ ਟਾਇਲ ਦਾ, ਫਰਸ਼ ਦਾ ਆਪਣਾ ਕੰਮ ਹੈ ਜੀ, ਉਹ ਆਪਾਂ ਕੰਮ ਕਰਵਾਇਆ ਜੀ, ਉਹ ਆਪਣਾ ਜੀ।
ਠੀਕ ਹੈ ਬਾਈ, ਉਹ ਆਪਣਾ ਕੰਮ ਹੈ, ਅੱਗੇ ਦਾ ਜਿਹੜਾ ਅੱਗੇ ਦਾ ਕੰਮ ਹੈ। ਠੀਕ ਹੈ ਬਾਈ।
ਹਾਂਜੀ,
ਤੇ ਉਹ ਬਾਈ ਸਾਰਾ ਸਮਾਨ ਉਹਨਾਂ ਨੇ ਦਿੱਤਾ।
ਸਾਰਾ ਉਹ A to Z ਇੱਥੋਂ ਬਾਲ ਪੁੱਟੀ ਤੱਕ ਉਹ ਕਰਕੇ ਗਏ ਜੀ ਆਪਣਾ ਸਮਾਨ। 1.5 ਮਹੀਨੇ ਵਿੱਚ ਤਿਆਰ ਕਰ ਗਏ ਉਹ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਬਹੁਤ ਘੱਟ ਕੰਮ ਜੀ। ਹੁਣ ਤੁਸੀਂ ਲਾ ਲਓ ਜੀ, ਆਪਾਂ 1.5 ਮਹੀਨੇ ਦਾ ਮਿਸਤਰੀ ਆਪਣਾ ਉਹੀ ਖੋਲਦਾ ਗਾ, ਢੂਲਾ ਖੋਲਦਾ, ਇਹ ਆਪਣਾ 1.5 ਮਹੀਨੇ ਤਿਆਰ ਕਰ ਗਏ ਕੋਠੀ।
ਤੇ ਹਾਂਜੀ ਬਾਈ, ਢੂਲਾ ਖੁੱਲਦਾ ਹੈ ਸਹੀ ਬਾਈ, ਬਹੁਤ ਜਲਦੀ ਬਹੁਤ ਸਪੀਡ ਨਾਲ ਘਰ ਤਿਆਰ ਹੋਇਆ।
ਬਹੁਤ ਜੀ ਬਹੁਤ।
ਤੇ ਕੋਸਟ ਬਾਰੇ ਵੀ ਗੱਲ ਕਰਾਂਗੇ ਬਾਈ ਹੋਰਾਂ ਨਾਲ ਆਪਾਂ ਸਾਰੀ ਗੱਲਬਾਤ, ਤੇ ਨਾਲੇ ਰੂਮ ਦਿਖਾਵਾਂਗੇ ਤੁਹਾਨੂੰ ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ। ਤੇ ਪਲੱਸ ਪੁਆਇੰਟ ਬਾਈ ਹੋਰਾਂ ਤੋਂ ਪੁੱਛਦੇ ਆਪਾਂ ਬਈ ਇਹ ਕਾਹਦੇ ਵਾਸਤੇ ਆਪਾਂ ਬਣਵਾਇਆ ਸੀ ਘਰ ਇਹ? ਜਦੋਂ ਤੁਸੀਂ ਬਾਹਰੋਂ ਦੇਖ ਆਏ, ਤੁਹਾਡੇ ਦਿਮਾਗ 'ਚ ਕੀ ਕੀ ਸੀਗਾ ਵੀ ਆਪਾਂ ਨੂੰ ਇੱਥੇ ਆ ਕੇ ਜਦੋਂ ਇੰਡੀਆ 'ਚ ਬਣਾਵਾਂਗੇ, ਕਿਉਂਕਿ ਵੈਦਰ ਦਾ ਫਰਕ ਆ ਬਾਈ ਬਾਹਰ ਦਾ ਤੇ ਇੱਥੋਂ ਦਾ, ਤੇ ਉੱਥੇ ਤੁਸੀਂ ਕੀ ਦਿਮਾਗ 'ਚ ਲੈ ਕੇ ਚੱਲੇ ਵੀ ਆਪਾਂ ਬਣਵਾਉਣਾ ਕਾਹਤੋਂ ਇਦਾਂ ਦਾ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਥੇ ਹਾਂਜੀ, ਇਹ ਗਰਮੀ ਦਾ ਤੁਹਾਨੂੰ ਪਤਾ ਕਿੰਨੀ ਹੋ ਰਹੀ ਹੈ, ਹੀਟ ਹੋ ਰਹੀ ਹੈ ਦਿਨ ਦਿਨ ਹੋ ਰਹੀ ਆ, ਤੇ ਲਾਈਟ ਦਾ ਵੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜ਼ਿਆਦਾ ਚੱਲ ਬਿੱਲ ਆਉਂਦੇ ਆ।
ਹਾਂਜੀ ਬਾਈ, ਹਾਂਜੀ
ਇਹਦਾ 2 ਪਲੱਸ ਪੁਆਇੰਟ ਲੈ ਕੇ ਚੱਲੇ ਆ ਜੀ ਅਸੀਂ।
ਹਾਂਜੀ ਬਾਈ,
ਇੱਕ ਤਾਂ ਸਾਰੀ ਉਮਰ ਸੂਰਾ ਸਲਾਬ ਨਹੀਂ ਆਉਣਾ, ਠੀਕ ਹੈ ਜੀ।
ਠੀਕ ਹੈ ਬਾਈ।
ਇੱਕ ਇੰਸੂਲੇਸ਼ਨ ਪਾਈ ਹੋਈ ਇਹਦੇ ਵਿੱਚ ਸਾਰੇ ਦੇ ਵਿੱਚ, ਬਾਹਰ ਵੀ ਜਿੱਦਾਂ ਪੈਂਦੀ ਆ।
ਅੱਛਾ ਜੀ,
ਇਹਦਾ ਟੈਂਪਰੇਚਰ ਬਾਹਰ 40 ਆ, ਅੰਦਰ 25 ਤੋਂ 30 ਰਹਿਣਾ ਜੀ ਇਹਦੇ।
ਠੀਕ ਹੈ ਬਾਈ, ਚਾਹੇ ਚੈੱਕ ਕਰ ਲੇਗਾ।
ਚੈੱਕ ਕਰ ਲਓ ਬਿਲਕੁਲ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ, ਠੀਕ।
ਤੁਹਾਨੂੰ ਹੁਣ ਵੀ ਰੂਮ ਦਿਖਾਊਂਗਾ ਮੈਂ, ਠੰਡੇ ਅੰਦਰੋਂ, ਆਪਾਂ ਦੇਖਦੇ ਰਹੋ ਤੁਸੀਂ। ਹਾਂਜੀ, ਇਹ 2 ਪਲੱਸ ਪੁਆਇੰਟ ਲੈ ਕੇ ਚੱਲੇ ਆਪਾਂ ਇਹ ਮਕਾਨ ਬਣਾਉਣ ਦੇ ਰੀਜ਼ਨ ਇਹ ਹੈ ਜੀ।
ਤੇ ਬਾਈ ਆਪਾਂ ਨਾਲ ਦੀ ਨਾਲ ਦਿਖਾ ਦਈਏ। ਤੇ ਕਹਿਣ ਦਾ ਮਤਲਬ ਜਿਹੜੀ ਤੁਸੀਂ ਬਾਈ ਹੋਰਾਂ ਨਾਲ ਗੱਲ ਕੀਤੀ ਸੀ ਉਹਨਾਂ ਨਾਲ ਵੀ ਸਾਨੂੰ ਬਣਾ ਕੇ ਦੇ ਦਿਓ, ਮਟੀਰੀਅਲ ਤੁਹਾਡਾ ਹੋਊਗਾ, ਤੁਸੀਂ ਸਟਰਕਚਰ ਬਣਾ ਕੇ ਵੀ ਦਿਓਗੇ, ਤੁਸੀਂ ਅੱਖੀ ਦੇਖਿਆ ਬਣਦਾ ਬਾਈ ਹਨਾ।
ਹਾਂਜੀ, ਬਿਲਕੁਲ ਜੀ, ਬਣਦਾ ਬਿਲਕੁਲ ਜੀ। ਦੋ ਤੇ।
ਤੇ ਕੀ ਕੀ ਸਖਤਾਈ ਆ ਬਾਈ ਹੁਣ ਤਾਂ, ਕਹਿਣ ਦਾ ਮਤਲਬ ਇੱਥੋਂ ਕਵਰ ਹੋਇਆ ਹੋਇਆ, ਤੁਹਾਨੂੰ ਉਹ ਵੀ ਦੱਸਿਓ ਵੀ ਕਿੱਥੇ ਕੀ ਪਾਇਆ।
ਹਾਂਜੀ ਹਾਂਜੀ,
ਤੇ ਉਸ ਤੋਂ ਬਾਅਦ ਦਾ ਬਾਈ ਕੀ ਕੰਮ ਰਹਿ ਗਿਆ ਇਹਦਾ ਜਿਹੜਾ ਤੁਸੀਂ ਕਰਾਉਣਾ ਹੈ?
ਹੁਣ ਅਸੀਂ ਕਰਵਾਉਣਾ ਜੀ ਬਸ ਇੱਕ ਤਾਂ ਟਾਇਲ ਰਹਿ ਗਈ ਸਾਡੀ, ਬਾਕੀ ਸਾਰਾ ਸਮਾਨ ਚੰਡੀਗੜ੍ਹ ਤੋਂ ਆਇਆ ਜੀ, ਉਹਨਾਂ ਕੰਪਨੀ ਲੈ ਕੇ ਆਈ ਆ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਆ ਟਾਇਲ ਦਾ ਕੰਮ ਚੱਲੀ ਜਾਂਦਾ ਬਾਈ?
ਟਾਇਲ ਦਾ ਚੱਲੀ ਜਾਂਦੇ, ਇਹ ਆਪਣੇ ਰਾਮਪੁਰਾ ਫੂਲ ਤੋਂ ਗੋਰਾ ਟਾਇਲ ਵਾਲੇ ਆ ਜੀ, ਉਹਨਾਂ ਦੇ ਵੈਰਾਈਟੀ ਬਹੁਤ ਆ ਉਹਨਾਂ ਕੋਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਅਸੀਂ ਸਾਰੇ ਦੇਖੀਆਂ ਟਾਇਲਾਂ, ਪਰ ਸਾਨੂੰ ਵਧੀਆ ਲੱਗੀਆਂ ਉੱਥੋਂ ਟਾਇਲਾਂ, ਗੋਰਾ ਟਾਇਲ ਤੋਂ ਲਈ ਆ ਜੀ ਆਪਾਂ ਟਾਇਲ ਜੀ ਸਾਰਾ।
ਤੇ ਬਾਈ ਇਹ ਦਿਖਾ ਦਿਓ ਬਾਈ ਹੋਰਾਂ ਦਾ ਜਿਹੜਾ ਇਹ ਤੋਂ ਘਰ ਬਣਾਉਣ ਤੋਂ ਬਾਅਦ ਜਿਹੜਾ ਸਿਵਲ ਵਰਕ ਆ ਸਾਰਾ ਕਰਕੇ, ਟੋਟਲ ਸਟਰਕਚਰ ਖੜਾ ਕਰਕੇ ਬਾਅਦ ਦੇ ਵਿੱਚ ਜਿਹੜਾ ਕੰਮ ਸਟਾਰਟ ਕੀਤਾ ਬਾਈ ਹੋਰਾਂ ਨੇ ਟਾਇਲ ਵਗੈਰਾ ਦਾ, ਤੇ ਉਹ ਚੱਲ ਰਿਹਾ ਹੈਗਾ।
ਹਾਂਜੀ ਹਾਂ ਹਾਂਜੀ
ਤੇ ਦਿਖਾ ਦਿਓ ਬਾਈ, ਬਹੁਤ ਸੋਹਣੀ ਲੱਗ ਰਹੀ ਹੈ ਬਾਈ। ਸਿਲੈਕਸ਼ਨ ਤੁਸੀਂ ਇਸ ਦੇ ਹਿਸਾਬ ਨਾਲ ਕਰ ਰਹੇ ਹੋ ਨਾ ਟਾਇਲ, ਮੈਂ ਦੇਖ ਰਿਹਾ ਹਾਂ, ਜਿਵੇਂ ਐਦਾਂ ਲੱਗਦਾ ਜਿਵੇਂ ਲੱਕੜ ਲੱਗੀ ਹੁੰਦੀ ਹੈ ਨਾ।
ਹਾਂਜੀ, ਇਹ ਬਾਹਰ ਬੁੱਢਣ ਦੇ ਹਿਸਾਬ ਨਾਲ, ਬਾਹਰ ਦੇ ਹਿਸਾਬ ਨਾਲ ਹੀ। ਹਾਂਜੀ ਹਾਂਜੀ, ਲੱਕੜ ਲੱਗੀ ਹੁੰਦੀ ਹੈ ਜੀ।
ਹਾਂਜੀ, ਕਿੰਨੇ ਦਾ ਸਾਈਜ਼ ਹੈ ਬਾਈ ਇਹ?
ਇਹ 4 ਬਾਈ 2 ਦਾ ਜੀ।
4x2 ਦਾ। ਤੇ ਬਾਈ ਹੁਣ ਆਪਾਂ ਨਾ ਕਮਰਿਆਂ ਬਾਰੇ ਗੱਲ ਕਰਾਂਗੇ।
ਹਾਂਜੀ ਹਾਂਜੀ
ਇੱਥੋਂ ਆਪਾਂ ਐਂਟਰ ਹੋਏ ਸੀ ਹਨਾ, ਤੇ ਇੱਥੋਂ ਹੀ ਦੱਸੀ ਚੱਲਿਓ ਬਾਈ, ਜਿਵੇਂ ਕਿ ਆਹ ਦੀਵਾਰ ਹੈ, ਆਪਣੇ ਭਰਾ ਜਾਣਨ ਦੀ ਕੋਸ਼ਿਸ਼ ਕਰਨਗੇ ਜਿਹੜੇ ਆਪਾਂ ਨੂੰ ਦੇਖਦੇ ਆ ਵੀ ਹੁਣ ਜਿਵੇਂ ਆਹ ਤੁਸੀਂ ਕਹਿ ਰਹੇ ਸੀ ਸਟੀਲ ਹੈ, ਆਹ ਕੀ ਲੱਗਿਆ ਬਾਈ, ਆਹ ਕੀ ਲੱਗਿਆ ਵਿਚਾਲੇ, ਕੀ ਲੱਗਦਾ, ਸਾਰੀ ਕੰਧ ਬਾਰੇ ਦੱਸ ਦਿਓ ਸਾਨੂੰ।
ਹਾਂਜੀ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਆਹ ਲਾਈਟ ਗੇਜ ਸਟੀਲ ਲੱਗੀ ਹੈ ਜੀ, ਇਹਦੇ ਵਿੱਚ ਆਹ ਬੋਰਡ ਲੱਗਿਆ ਜੀ 8 mm ਦਾ, ਜਿਪਸਮ ਦਾ ਤੇ ਫਾਈਬਰ ਸੀਮੈਂਟ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ, ਇੱਕ ਇੱਧਰ ਲੱਗਿਆ ਹੋਇਆ ਜੀ, ਉੱਪਰ ਇਹਦੇ ਲੱਗਿਆ ਗਿਆ ਫਾਈਬਰ, ਇਹਦਾ ਜਿਪਸਮ ਦਾ ਬੋਰਡ ਲੱਗਿਆ ਜੀ ਉੱਪਰ ਇਹਦਾ ਫਿਨਿਸ਼ਿੰਗ ਵਾਸਤੇ।
ਫਿਨਿਸ਼ਿੰਗ ਵਾਸਤੇ।
ਹਾਂਜੀ, ਆ ਜਿਹੜਾ ਫਿਨਿਸ਼ਿੰਗ ਦਿੰਦਾ ਇਹਨੂੰ ਮਜ਼ਬੂਤੀ ਇਹਨਾਂ ਬੋਰਡਾਂ ਦੋਨਾਂ ਦੀ ਹੈ ਜੀ, ਅੰਦਰਲੇ ਆ ਜੀ।
ਠੀਕ ਹੈ, ਜਿਹੜੇ ਅੰਦਰਲੇ ਪਾਸੇ ਆ।
ਹਾਂ, ਇਹ ਫਿਨਿਸ਼ਿੰਗ ਵਾਸਤੇ। ਪੇਂਟ ਵੀ ਅੱਧਾ ਲੱਗਦਾ ਜੀ ਇਹ ਤੇ, ਪੇਂਟ ਵੀ ਇਕੱਲਾ ਬਾਲ ਪੁੱਟੀ ਭਰਤੀ ਇੱਥੇ, ਪੇਂਟ ਦਾ ਵੀ ਬਹੁਤ ਵਧੀਆ ਹੁੰਦਾ ਜੀ।
ਠੀਕ ਹੈ ਬਾਈ। ਤੇ ਬਾਈ ਜਿਵੇਂ ਆਪਾਂ ਗੱਲ ਕਰੀਏ, ਇੱਕ ਨਾ ਆਪਾਂ ਨਾਲ ਦਿਖਾਵਾਂਗੇ, ਹੁਣ ਆਪਾਂ ਕਿਚਨ ਦੇ ਵਿੱਚ ਖੜੇ ਆ, ਜਿਵੇਂ ਬਾਈ ਟਾਇਲ ਲਾਉਣੀ ਹੋਵੇ ਇਹਦੇ 'ਚ, ਟਾਇਲ ਦਾ ਇਹਨਾਂ ਦੇ ਉੱਤੇ ਜਿਵੇਂ ਤੁਸੀਂ ਕਹਿ ਰਹੇ ਹੋ ਮੰਨ ਕੇ ਚਲੋ ਪੇਂਟ ਹੋ ਜਾਂਦਾ, ਟਾਇਲ ਖੜ ਜਾਂਦੀ ਹੈ ਬਾਈ ਤੇ?
ਹਾਂਜੀ ਬਿਲਕੁਲ ਜੀ। ਹਾਂਜੀ ਹਾਂ, ਟਾਇਲ ਜੀ ਆਹ ਦੇਖੋ, ਟਾਇਲ ਕੰਪਨੀ ਨੇ ਆਪਾਂ ਨੂੰ ਦਿੱਤਾ ਇਹਦਾ ਸੋਲੂਸ਼ਨ ਵੀ। ਇਹ ਮੁਰਗਾ ਜਾਲੀ ਆਉਂਦੀ ਹੈ ਜੀ, ਇਹ ਕੰਪਨੀ ਖੁਦ ਲਾ ਕੇ ਗਈ ਆ, ਉਹਨਾਂ ਨੇ ਮੁਰਗਾ ਜਾਲੀ ਲਾਤੀ ਆਪਣੇ, ਇਹਦੇ ਉੱਪਰ ਟਾਇਲ ਲੱਗਦੀ ਹੈ ਸੀਮੈਂਟ ਹੋ ਗਈ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਠੀਕ ਹੈ। ਅੱਛਾ ਜੀ, ਠੀਕ ਹੈ, ਕੋਈ ਦਿੱਕਤ ਨਹੀਂ ਆਊ।
ਲੈ ਆਪਣੀ ਟਾਇਲ ਮਿਸਤਰੀ ਨਾਲ ਵੀ ਗੱਲ ਹੋਈ, ਉਹ ਕਹਿੰਦੇ ਬਿਲਕੁਲ ਆਰਾਮ ਨਾਲ ਖੜਦੀ ਹੈ ਜੀ, ਮਜ਼ਬੂਤੀ ਬਣਦੀ ਹੈ ਇਹਦੇ ਨਾਲ।
ਜਿੱਥੇ ਤੁਸੀਂ ਲਵਾਉਣੀ ਹੋਈ ਤਾਂ ਤੁਸੀਂ ਉੱਥੇ ਕੰਪਨੀ ਵਾਲਿਆਂ ਨੂੰ ਕਹਿ ਸਕਦੇ ਹੋ ਵੀ ਸਾਨੂੰ ਇੰਨੇ ਏਰੀਆ ਦੇ ਵਿੱਚ ਟਾਇਲ ਚਾਹੀਦੀ ਹੈ, ਇਹਦਾ ਬੰਦੋਬਸਤ ਕਰਕੇ ਜਾਓ।
ਹਾਂਜੀ, ਟਾਇਲ ਚਾਹੀਦੀ ਹੈ ਬਿਲਕੁਲ ਜੀ। ਬਾਥਰੂਮ ਤੇ ਆਪਾਂ ਕਿਚਨ ਦੇ ਵਿੱਚ ਲਈਏ ਟਾਇਲ ਉਹਨਾਂ ਤੋਂ। ਹਾਂਜੀ, ਬਾਕੀ ਤਾਂ ਆਪਾਂ ਲੋੜ ਹੀ ਨਹੀਂ, ਤੁਹਾਨੂੰ ਪਤਾ ਜੀ।
ਠੀਕ ਹੈ, ਠੀਕ ਹੈ ਬਾਈ, ਬਾਕੀ ਤਾਂ ਬਾਈ ਕਿਤੇ ਲੋੜ ਹੀ ਨਹੀਂ। ਤੇ ਬਾਈ ਹੁਣ ਮੰਨ ਕੇ ਚੱਲੋ ਆਪਾਂ ਕਿਚਨ ਦਿਖਾਤਾ, ਆਪਾਂ ਨਾਲ ਦੀ ਨਾਲ ਡਿਜ਼ਾਈਨ ਦਿਖਾਈ ਚੱਲਾਂਗੇ।
ਬਿਲਕੁਲ ਜੀ ਬਿਲਕੁਲ।
ਅੱਛਾ, ਇੱਧਰ ਪਹਿਲਾ ਬੈੱਡਰੂਮ ਆ ਬਾਈ ਕਿਚਨ ਤੋਂ ਬਾਅਦ।
ਹਾਂਜੀ ਹਾਂਜੀ, ਬੈਡਰੂਮ ਹੈ ਜੀ।
ਤੇ ਬਾਈ ਇੱਕ ਨਾ ਹੋਰ ਗੱਲ ਕਰੀਏ ਆਪਾਂ, ਜਿਹੜੀ ਕਿ ਆਪਾਂ ਨੂੰ ਕੋਈ ਸਵਾਲ ਰਹਿ ਨਾ ਜਾਵੇ, ਤੇ ਜਿੰਨਾ ਵੀ ਆਪਾਂ ਪੁੱਛ ਸਕਦੇ ਹਾਂ ਤੁਹਾਨੂੰ ਤੋਂ ਜ਼ਰੂਰ ਪੁੱਛਾਂਗੇ ਬਰੀਕੀ ਦੇ ਵਿੱਚ।
ਹਾਂਜੀ
ਜਿਵੇਂ ਬਾਈ ਹੁਣ ਇਹ ਬੋਰਡ ਹੈ, ਆਹ ਬੋਰਡ ਲੱਗਿਆ ਹੋਇਆ, ਅੰਦਰਲੇ ਪਾਸੇ ਸਟੀਲ ਲੱਗੀ ਹੋਈ ਹੈ ਇਹਦੇ, ਹਨਾ?
ਹਾਂਜੀ ਬਿਲਕੁਲ ਜੀ। ਹਾਂਜੀ,
ਤੇ ਇਹ ਬਾਈ ਬੋਰਡ ਆ ਜਿਹੜਾ, ਇਹਦੇ 'ਚ ਪਾਣੀ ਕੰਮ ਕਰਦਾ ਇਹਦੇ ਤੇ?
ਪਾਣੀ ਬਹੁਤ ਘੱਟ ਰੇਅਰ ਕੰਮ ਕਰਦਾ ਇਹਦੇ ਤੇ ਆਪਾਂ, ਇਸ ਲਈ ਉਹਨਾਂ ਨੇ ਆਪਾਂ ਨੂੰ ਇਹ ਲਾ ਕੇ ਦਿੱਤਾ ਵੀ ਇਹਦੇ ਪਾਣੀ ਦਾ ਹਲਕਾ ਕੰਮ ਕਰਦਾ।
ਠੀਕ ਹੈ, ਠੀਕ ਹੈ,
ਇਹ ਆਪਾਂ ਮੰਨ ਲਓ ਫਿਨਿਸ਼ਿੰਗ ਵਾਸਤੇ ਆ, ਜੇ ਡਰਾਈ ਵਾਲ ਕਹਿੰਦੇ ਬਾਹਰ ਇਹਨਾਂ ਨੂੰ, ਇਹਦੇ ਅੰਦਰ ਬੋਰਡ ਆ ਉਹ ਤੇ ਨਹੀਂ ਕਰਦਾ ਜੀ।
ਠੀਕ ਹੈ ਬਾਈ, ਠੀਕ ਹੈ। ਜਿਵੇਂ ਬਾਈ ਹੁਣ ਅੱਛਾ, ਤੇ ਜਿਵੇਂ ਬਾਈ ਹੁਣ ਆਪਾਂ ਮੰਨ ਕੇ ਚਲੋ ਮੀਂਹ ਵਗੈਰਾ ਪੈਂਦਾ, ਇਹ ਬਾਹਰੋਂ ਵੀ ਆਈ ਹੈ, ਉਹ ਦਿਖਾਓ ਬਾਈ।
ਹਾਂਜੀ ਹਾਂਜੀ, ਉਹ ਬਾਹਰ ਨਹੀਂ, ਬਾਹਰ ਅਲੱਗ ਚੀਜ਼ ਲਾਈ ਆ। ਹਾਂਜੀ,
ਤੇ ਬਾਹਰ ਕੀ ਲਾਇਆ ਬਾਈ? ਤੇ ਕਹਿਣ ਦਾ ਮਤਲਬ ਬਾਈ ਅੰਦਰ ਤਾਂ ਪਾਣੀ ਦੀ ਕੋਈ ਹੋਈ ਨਹੀਂ।
ਦਿੱਕਤ ਹੀ ਨਹੀਂ, ਅੰਦਰ ਦਾ ਪਾਣੀ ਆਉਂਦਾ ਹੀ ਨਹੀਂ ਜੀ, ਆਪਾਂ ਵਰਤਦੇ ਨਹੀਂ ਪਾਣੀ।
ਤੇ ਜੇ ਮੰਨ ਕੇ ਚਲੋ ਜਿਵੇਂ ਇਹ ਤੁਸੀਂ ਨਿਉ ਦੀ ਵੀ ਗੱਲ ਕਰੀਏ ਪਹਿਲਾਂ ਤਾਂ ਬਾਈ ਇਹ ਵੀ ਦੱਸਿਓ ਤੇ ਨਿਉ ਵੀ ਦੱਸਿਓ।
ਹਾਂਜੀ
ਜਿਵੇਂ ਹੁਣ ਇਹ ਘਰ ਬਣਾਇਆ ਬਾਈ ਆਪਾਂ, ਆਸੇ-ਪਾਸੇ ਨਿਉਆਂ ਕਿਵੇਂ ਲਾਈਆਂ ਨੇ?
ਬਿਲਕੁਲ ਜੀ। ਇਹ ਆਪਣੇ RCC ਨੋਆਂ ਭਰੀਆਂ ਜੀ ਆਪਾਂ ਇਹਦੀਆਂ ਨਿਓ ਨਿਓ, ਉਹ ਸਟਰਕਚਰ ਉਦੋਂ ਆਪਦਾ ਖੜਾ ਕਰ ਲੈਂਦੇ ਉਹ ਆ ਕੇ, ਡਰਾਇੰਗ ਆਪਣੀ ਹੋਊਗੀ, ਉਹਨਾਂ ਨੇ ਉੱਪਰ ਉੱਪਰੋਂ ਉੱਤੇ ਤਿਆਰ ਕਰ ਲੈਣਾ ਜਿੱਦਾਂ ਡਰਾਇੰਗ ਤੋਂ ਹੁੰਦੇ ਹੁੰਦੇ ਉਹਨਾਂ ਨੂੰ।
ਕੱਲੀ ਨਿਉ ਨਿਉ? ਠੀਕ ਹੈ, ਠੀਕ ਹੈ, ਠੀਕ ਹੈ ਜੀ, ਜਿੱਦਾਂ ਤੁਸੀਂ ਕਹੋਗੇ।
ਬਿਲਕੁਲ ਜੀ, ਰਿਕੁਆਇਰਮੈਂਟ ਤੁਹਾਡੀ ਆ ਗਈ ਜਿਹੜੀ ਹੈਗੀ ਆ।
ਤੇ ਬਾਈ ਆਹ ਦੱਸਿਓ ਬਾਹਰੋਂ ਜਿਵੇਂ ਪਾਣੀ ਦਾ ਕਹਿ ਰਹੇ ਸੀ ਆਪਾਂ।
ਇਹ ਹਾਰਡ ਦੀ ਵੱਜਦੀ ਹੈ ਜੀ, ਇਹਨੂੰ ਤੁਹਾਨੂੰ ਦਿਖਾਉਣਾ ਕੰਪਨੀ, ਕੋਈ ਮੌਸਮ ਨਹੀਂ ਇਹ ਤੇ ਕੰਮ ਕਰਦਾ, ਕੋਈ ਪਾਣੀ ਨਹੀਂ, ਕੋਈ ਅੱਗ ਨਹੀਂ, ਕਿਸੇ ਕਿਸਮ ਦਾ ਜਿੰਨਾ ਮਰਜ਼ੀ ਮੀਂਹ ਪਈ ਜਾਵੇ, ਬਾਹਰ ਤਾਂ ਬਹੁਤ ਪੈਂਦੇ ਆ ਮੀਂਹ ਜੀ, ਇਹ ਹਾਰਡ ਹੀ ਕਹਿੰਦੇ ਬਾਹਰ, ਇਹ ਕੁਛ ਵੀ ਨਹੀਂ ਕੰਮ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ,
ਇਹਦੀ ਫਿਨਿਸ਼ਿੰਗ ਵੀ ਦੇਖੋ, ਇਹਦੇ ਰੇਸ਼ੇ ਰੂਸ਼ੇ ਬਣੇ ਹੋਏ ਆ। ਜੇ ਆਪਾਂ ਪੇਂਟ ਤੋਂ, ਹਾਂਜੀ ਪੇਂਟ ਤੋਂ ਵੀ ਨਹੀਂ ਕਰਦੇ, ਪੇਂਟ ਤਾਂ ਵੀ ਇਦਾਂ ਰਹਿੰਦਾ ਜੀ ਇਹ।
ਲੱਕੜ ਵਾਂਗੂ ਨਾ ਬਾਈ, ਚਾਹੇ ਬਾਈ ਕਰ ਲਈਏ ਪੇਂਟ, ਚਾਹੇ ਜਿਹੜੀ ਮਰਜ਼ੀ ਪਾਲਿਸ਼ ਕਰ ਲਈਏ, ਹਨਾ, ਚਾਹੇ ਪਾਲਿਸ਼ ਕਰ ਲਓ ਬਾਈ।
ਕਰ ਲਈਏ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਤੇ ਬਾਈ ਸਟਰਕਚਰ ਬਾਈ ਉਹਨਾਂ ਨੇ ਦੱਸਿਆ, ਕਹਿੰਦੇ ਵੀ ਨਿਉ ਦੇ ਵਿੱਚ ਹੀ ਇਕੱਲਾ RCC। ਆਹ ਦਿਖਾਓ ਬਾਈ ਇੱਧਰੋਂ, ਆਹ ਦਿਖਾਓ ਜੀ ਇੱਥੋਂ ਤੱਕ ਭਾਈ। ਤੁਸੀਂ ਉਹ ਕਹਿਣ ਦਾ ਮਤਲਬ ਜਿਹੜੀ ਨਿਉ ਸੀਗੀ, ਹਾਂ ਠੀਕ ਹੈ, ਕਹਿਣ ਦਾ ਮਤਲਬ ਆਪਾਂ ਜਿਹੜਾ ਦੱਸਿਆ ਸੀਗਾ ਵੀ ਘਰ ਦੇ ਵਿੱਚ ਘਰ ਬਣਾਉਣ ਜਿਹੜੀਆਂ ਨਿਉਆਂ ਉਹ ਅਲੱਗ ਤੋਂ ਆ ਗਈਆਂ, ਘਰ ਬਣਾਉਣ ਦੇ ਵਿੱਚ ਸਟਰਕਚਰ ਦੇ ਵਿੱਚ ਕਿਤੇ ਇੱਟ ਸੀਮੈਂਟ ਦਾ
ਆਹ ਆਪਣੀ ਆਉਆ ਜੀ, ਆਹ ਉਹਨਾਂ ਸਟਰਕਚਰ ਉੱਪਰ ਤਿਆਰ ਹੈਗਾ। ਹਾਂਜੀ, ਇਹ ਅਲੱਗ ਨੇ। ਨਹੀਂ ਜੀ, ਉਹਨਾਂ ਦਾ ਉਹ ਕੁਛ ਨਹੀਂ ਆਪਣਾ ਕਰਦੇ ਇੱਟ ਗਾਰੇ ਨਾਲ, ਉਹ ਸਾਰਾ ਡਰਿੱਲਣ ਦਾ ਹੀ ਕੰਮ ਕਰਦੇ ਆ ਜੀ।
ਜਿਵੇਂ ਬਾਈ ਆਹ ਹੋਲ ਨੇਗੇ, ਇਹ ਗੇਟਾਂ ਵਾਸਤੇ ਹੈ।
ਹਾਂਜੀ, ਇਹ ਹਾਂਜੀ, ਆਹ ਦੇਖੋ ਨੇ, ਇਹ ਨਾ ਹੋਲ ਪਲੰਬਿੰਗ ਦਾ ਤੇ ਇਲੈਕਟ੍ਰੀਸ਼ੀਅਨ ਵਾਸਤੇ ਦਿੰਦੇ ਆ ਉਹ। ਜੇ ਤੁਸੀਂ ਪਾਈਪ ਇੱਥੋਂ ਹੀ ਲਗਾਉਣੀ ਆ, ਇੱਥੋਂ ਹੀ ਲਗਾ ਸਕਦੇ ਹੋ, ਇੱਧਰ ਲਗਾ ਸਕਦੇ ਹੋ, ਇਲੈਕਟ੍ਰੀਸ਼ੀਅਨ ਦੇ ਆ।
ਅੱਛਾ, ਠੀਕ ਹੈ ਜੀ। ਕਹਿਣ ਦਾ ਮਤਲਬ ਬਾਈ ਆਪਾਂ ਇੱਥੇ,
ਆਹ ਦੇਖੋ ਜੀ, ਇਹ ਸਾਰੇ ਇੰਸੂਲੇਸ਼ਨ ਭਰੀ ਹੋਈ ਆ।
ਓਕੇ, ਆਹ ਦਿਖਾ ਦਿਓ ਬਾਈ।
ਹਾਂਜੀ, ਜਿਹੜੀ ਕੈਂਪਰਾਂ 'ਚ ਤੇ ਆਪਣੇ ਥਰਮੋਸ 'ਚ ਆਉਂਦੀ ਹੁੰਦੀ ਆ, ਠੰਡਾ ਰੱਖਦੀ ਆ।
ਹਾਂ, ਤਾਂ ਹੀ ਠੰਡਾ ਬਾਈ, ਹੈ ਨਾ?
ਹਾਂਜੀ ਹਾਂਜੀ, ਉਹ ਚੀਜ਼ ਆ ਜੀ ਇਹ।
ਠੰਡਾ ਰੱਖਦੀ ਹੈ। ਤੇ ਬਾਈ ਮੈਨੂੰ ਐਂ ਲੱਗਦਾ ਫਿਰ ਤਾਂ ਸਿਆਲ ਦੇ ਵਿੱਚ ਵੀ ਇਹ ਕੰਮ ਕਰਦੀ ਹੋ।
ਹਾਂਜੀ, ਉਲਟ ਰਹਿੰਦਾ ਸਿਆਲ 'ਚ, ਬਾਹਰ ਠੰਡਾ, ਅੰਦਰ ਟੈਂਪਰੇਚਰ ਜ਼ਿਆਦਾ ਹੋਊਗਾ ਜੀ।
ਹਾਂ ਹਾਂ ਹਾਂ। ਤੇ ਬਾਈ ਜਿਵੇਂ ਹੋਲ ਦਿਖਾਏ ਆ ਤੁਸੀਂ, ਹਨਾ, ਆਹ ਹੋਲ ਨੇ ਇਹ ਬਾਈ, ਜਿਵੇਂ ਹੁਣ ਆਹ ਸਟੀਲ ਆ ਗਈ ਕੰਧ ਦੇ, ਇਹ ਆਰ ਪਾਰ ਜਿਵੇਂ ਕਿ ਪਾਈਪਲਾਈਨ ਲੰਘਣੀ ਆ ਉਹਦੀ ਪਲੰਬਰ ਦੀ, ਵੀ ਝਰੀਆਂ ਝੁਰੀਆਂ ਦੀ ਲੋੜ ਨਹੀਂ।
ਹਾਂਜੀ, ਆਰ ਪਾਰ ਜੀ। ਹਾਂਜੀ ਹਾਂਜੀ, ਪਾਈਪ, ਹਾਂਜੀ, ਪਲੰਬਰ ਦਾ, ਇਲੈਕਟ੍ਰੀਸ਼ੀਅਨ ਦੇ ਜੋ ਵੀ ਆ। ਨਾ ਜੀ, ਝਰੀ ਦੀ ਬਿਲਕੁਲ ਲੋੜ ਨਹੀਂ। ਜਿਵੇਂ ਡਰਾਇੰਗ ਦੇ ਵਿੱਚ ਤੁਸੀਂ ਦੱਸੋ, ਇੱਥੇ ਬੋਰਡ ਸਾਡਾ ਡਰਾਇੰਗ ਦੇਣੀ ਉਹਨਾਂ ਨੂੰ, ਉਹਨਾਂ ਦੀ ਕੰਪਨੀ ਤਿਆਰ ਕਰਕੇ ਦੇ ਦਿੰਦੀ ਆ।
ਠੀਕ ਹੈ। ਇਹਦੇ 'ਚ ਬਾਈ ਇਕੱਲੇ ਇਕੱਲੇ ਬੰਦੇ ਨੂੰ ਸਿਖਾਈ ਹੋਊਗੀ, ਜਿਵੇਂ ਪਲੰਬਰ ਹੋ ਗਿਆ, ਪਲੰਬਰ ਨੇ ਕੋਈ ਝਰੀ ਨਹੀਂ ਮਾਰਨੀ, ਹੋਲ ਹੋਣਗੇ ਵਿੱਚ ਦੀ।
ਹਾਂਜੀ, ਬਿਲਕੁਲ ਜੀ, ਲਗਾਉਣੀ
ਜਦੋਂ ਬਾਈ ਇਹ ਕੰਮ ਘਰ ਬਣ ਰਿਹਾ ਹੋਇਆ ਉਦੋਂ ਸੱਦੋਗੇ, ਪਲੰਬਰ ਆਪਦੀਆਂ ਪਾਈਪਾਂ ਲੰਘਾ ਜੂ।
ਪੈਪ ਲੰਘਾ ਜੂਗਾ ਜੀ, ਬਿਲਕੁਲ।
ਠੀਕ ਹੈ ਬਾਈ। ਤੇ ਬਾਈ ਆਪਾਂ ਜੇ ਹੁਣ ਗੱਲ ਕਰੀਏ ਜਿਹੜੀਆਂ ਜੋੜੀਆਂ ਨੇ, ਹੁਣ ਆਪਾਂ ਇੱਕ ਕਿਚਨ ਦਿਖਾਤਾ ਡਿਜ਼ਾਈਨ, ਆਪਾਂ ਨਾਲ ਗੱਲ ਕਰੀ ਚੱਲਾਂਗੇ।
ਹਾਂਜੀ, ਠੀਕ ਹੈ ਜੀ।
ਕਿਚਨ ਹੋ ਗਿਆ, ਨਾਲ ਬੈੱਡਰੂਮ ਹੋ ਗਿਆ, ਇੱਧਰ ਬਾਈ ਇੱਧਰਲਾ ਪਾਸਾ ਡਰਾਇੰਗ ਰੂਮ ਹੋ ਗਿਆ ਬਾਈ ਇਹ।
ਉਧਰ ਹਾਂਜੀ, ਇਹ ਡਰਾਇੰਗ ਰੂਮ ਆ ਜੀ।
ਅੱਛਾ, ਇਹਦੇ 'ਚ ਹੋਰ ਟਾਇਲ ਵਰਤੀ ਹੈ ਨਾ ਬਾਈ।
ਹਾਂਜੀ ਹਾਂਜੀ, ਡਰਾਇੰਗ ਅਲੱਗ ਜੀ।
ਹਾਂ, ਇਹ ਤੁਸੀਂ ਬਾਈ ਇੱਕ ਚੀਜ਼ ਹੈ ਜਿਹੜੀ ਤੁਸੀਂ ਅੱਗੇ ਦਾ ਕੰਮ ਕਰਾ ਰਹੇ ਹੋ, ਜਿਹੜਾ ਕਿ ਤੁਸੀਂ ਆਪਾਂ ਇੱਥੇ ਕਰਵਾਉਣਾ, ਬਾਅਦ ਦੇ ਵਿੱਚ ਜਿਹੜਾ ਤੁਸੀਂ ਖੁਦ ਕਰਵਾਉਣਾ, ਉਹ ਤੁਸੀਂ ਮੈਂ ਦੇਖ ਰਿਹਾ ਹੈਗਾ ਟਾਇਲ ਦੀ ਸਿਲੈਕਸ਼ਨ ਹੈ, ਜਿਵੇਂ ਕਿ ਫੋਰਨ ਦੇ ਵਿੱਚ ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ, ਉਹੀ ਸੇਮ ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਵੁਡਨ ਟੱਚ ਲਿਆ ਜੀ ਆਪਾਂ ਸਾਰਾ।
ਹਾਂ, ਮਾਡਰਨ ਟੱਚ ਲਿਆ ਤੇ ਜਿਹੜਾ ਬੰਦੇ ਨੇ ਚੀਜ਼ ਦੇਖੀ ਹੈ ਬਾਈ ਉਹ ਸਮਝ ਲੂ ਆ ਕੇ ਵੀ ਬਾਕੀ ਬਾਹਰਲਾ ਕਨਸੈਪਟ ਹੈ ਨਾ।
ਹਾਂਜੀ ਹਾਂਜੀ ਹਾਂਜੀ, ਸਮਝ ਲਿਆ ਜੀ ਕੰਸੈਪਟ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਕੰਸੈਪਟ ਆਪਣਾ ਇਹਦਾ।
ਤੇ ਬਾਈ ਇਧਰੋਂ ਆ ਗਿਆ, ਇੱਥੇ ਬਾਈ ਕੀ ਲੱਗ ਜਾਣਾ ਇੱਥੇ ਬਾਈ?
ਇਹ ਵਿੰਡੋ ਆ ਜੀ, ਇੱਥੇ ਵਿੰਡੋ ਹੋਣੀ ਆ ਆਪਣੀ।
ਜੋੜੀ ਜਿਹੜੀ ਮਰਜ਼ੀ ਵਰਤੋ।
ਨਹੀਂ, ਉਹ ਇਨਸੂਲੇਟਡ ਆਪਾਂ ਉਹਨਾਂ ਤੋਂ ਲਏ, ਗਲਾਸ ਲਏ, ਕੰਪਨੀ ਦਿੰਦੀ ਆ।
ਅੱਛਾ ਜੀ,
ਇਹਦੀ ਹੀਟ ਨਹੀਂ ਅੰਦਰ ਆਊਗੀ। ਸਿਕਿਉਰਿਟੀ ਗਲਾਸ ਆ, ਹਾਂਜੀ, ਡੀਜੂ ਗਲਾਸ ਲਏ ਆ।
ਠੀਕ ਹੈ, ਠੀਕ ਹੈ,
ਬਾਹਰਲੀ ਹੀਟ ਬਾਹਰ, ਅੰਦਰਲਾ ਟੈਂਪਰੇਚਰ ਅੰਦਰ।
ਠੀਕ ਹੈ ਬਾਈ, ਠੀਕ ਹੈ,
ਹਾਂਜੀ, ਇਹ ਪਲੱਸ ਪੁਆਇੰਟ। ਉਹਨੇ ਵਿੰਡੋ ਉਹਨਾਂ ਤੋਂ ਲਈ ਆ ਕੰਪਨੀ ਤੋਂ ਆਪਾਂ UPVC ਚ।
ਓਕੇ। ਅੱਛਾ,
ਡੋਰ ਆਪਣੇ ਆਪ ਦੀ ਲੱਕੜ ਆਪਣੇ ਕੋਲ ਪੁਰਾਣੀ ਪਈ ਆ, ਉਹ ਡੋਰ ਆਪਣੇ ਆ ਜੀ।
ਉਹ ਚੋ ਲਾ ਦੋਗੇ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਮੀਂਹ ਹਨੇਰੀ ਜ਼ਿਆਦਾ ਆਉਂਦੇ ਆ ਹਨਾ, ਤੂਫਾਨ ਕਈ ਵਾਰੀ ਇਹੋ ਜਿਹਾ ਆ ਜਾਂਦਾ, ਆਪਾਂ ਨੂੰ ਮੰਨ ਕੇ ਚਲੋ ਛੱਤਾਂ ਤੱਕ ਉੱਡ ਜਾਂਦੀਆਂ ਮਕਾਨਾਂ ਦੀਆਂ।
ਬਿਲਕੁਲ ਜੀ, ਬਿਲਕੁਲ।
ਹੁਣ ਆਪਣੇ ਦੇਖਣ ਵਾਲੇ ਭਰਾਵਾਂ ਦੇ ਸਵਾਲ ਹੋਊਗਾ ਮਨ ਦੇ ਵਿੱਚ ਵੀ ਬਾਈ ਇਹਦੀ ਮਜ਼ਬੂਤੀ ਕਿੰਨੀ ਕੁ ਹੋਊ ਛੱਤ ਵਗੈਰਾ ਦੀ ਤੇ ਕੰਧਾਂ ਦੀ, ਉਹ ਜ਼ਰੂਰ ਦੱਸੋ ਜੀ।
ਹਾਂਜੀ, ਮੈਂ ਤੁਹਾਨੂੰ ਦੱਸਦੀ ਪਹਿਲਾਂ, ਇਹਦੇ ਉੱਪਰ 5 ਫੁੱਟ ਉੱਪਰ ਛੱਤ ਆਪਣੀ ਉੱਪਰ, ਹਾਂਜੀ, ਵਿਚਾਲੋ ਖਾਲੀ ਆ ਇਹ।
ਅੱਛਾ, ਇਹਦੇ ਉੱਪਰੋਂ। ਠੀਕ ਹੈ, ਠੀਕ ਹੈ ਬਾਈ।
ਹਾਂਜੀ, ਇਹਦੀ ਇੱਕ ਹੁਮਸ ਵਿਚਾਲੇ ਰਹਿ ਜਾਂਦੀ ਆ, ਗਰਮੀ ਤਾਂ ਨਹੀਂ ਆਉਂਦੀ। ਇੱਕ ਇੰਸੂਲੇਸ਼ਨ ਪਾਤੀ ਉਹਨਾਂ ਨੇ। ਜਿਹੜਾ ਉੱਪਰ ਛੱਤ ਤੇ ਪਾਇਆ ਜੀ, ਆਹ ਬੋਰਡ ਇੱਕ ਫਾਈਬਰ ਤੇ ਸੀਮੈਂਟ ਦਾ ਬੋਰਡ ਆ ਜੀ ਇਹ।
ਅੱਛਾ ਜੀ, ਠੀਕ ਹੈ ਜੀ।
ਇਹ 20 mm ਬੋਰਡ ਹੈ।
ਹੈਵੀ ਹੈ ਬਾਈ ਬਹੁਤ ਨਾ। ਠੀਕ ਹੈ ਜੀ,
ਹਾਂਜੀ, ਇਹ 8 ਬਾਈ 4 ਦੀ ਲੈਂਥ ਹੈ ਇਹਦੀ, ਇਹ ਕਟਿੰਗ ਹੈਗੀ।
ਠੀਕ ਹੈ ਬਾਈ। ਇਹ ਕਾਹਦਾ ਬਣਿਆ ਹੋਇਆ ਬਾਈ?
ਇਹ ਜਿਪਸਮ ਦਾ ਤੇ ਇਹਦਾ ਆਪਣੇ ਦਾ ਫਾਈਬਰ ਦਾ ਤੇ ਸੀਮੈਂਟ ਦਾ, ਫਾਈਬਰ ਤੇ ਸੀਮੈਂਟ ਦਾ ਬੋਰਡ ਹੈ ਇਹ।
ਅੱਛਾ ਜੀ, ਠੀਕ ਹੈ, ਠੀਕ ਹੈ,
ਜਿਹੜਾ ਬੋਰ ਨਹੀਂ ਆਪਾਂ ਕਰਦੇ ਪਾਣੀ ਵਾਲੇ ਟਿਊਬਵੈੱਲ, ਉਹ 'ਚ ਫਾਈਬਰ ਆਪਾਂ ਵਰਤਦੇ ਨੇ ਪਾਈਪਾਂ 'ਚ, ਉਹ ਚੀਜ਼ ਹੈ ਇਹ।
ਠੀਕ ਹੈ, ਠੀਕ ਹੈ। ਹਾਂ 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 ਹਾਂ। ਅੱਛਾ, ਉਹ ਚੀਜ਼।
ਐਵਰੈਸਟ ਕੰਪਨੀ ਦਾ। ਹਾਂਜੀ, ਇਹ ਹਾਂਜੀ, ਇਹ ਬਹੁਤ ਹੈਵੀ ਹੈ ਤੇ ਇਹ ਸਾਰਾ ਛੱਤ ਦੇ ਉੱਤਰ ਇਹ ਲੱਗਿਆ ਹੋਇਆ ਜੀ।
ਠੀਕ ਹੈ,
ਇਹਦੇ ਉੱਪਰ ਇਹਨਾਂ ਨੇ ਆਹ ਏਸ਼ੀਅਨ ਪੇਂਟ ਦਾ ਇੱਕ ਪੱਟਾ ਆਉਂਦਾ ਜੀ 3 mm ਦਾ।
ਠੀਕ ਹੈ, ਠੀਕ ਹੈ ਬਾਈ,
ਇਹ ਲੁੱਕ ਨਾਲ ਜੋ ਗਰਮ ਕਰਕੇ ਗੈਸ ਨਾਲ ਸਾਰੇ ਉੱਪਰੇ ਪਾਇਆ, ਇਹ 'ਚ ਪਾਣੀ ਲੀਕਿੰਗ ਨਹੀਂ ਹੁੰਦਾ।
ਠੀਕ ਹੈ। ਅੱਛਾ ਬਾਈ, ਕੋਈ ਲੀਕੇਜ ਨਹੀਂ।
ਹਾਂਜੀ, ਇਹ ਗਾਰੰਟੀ ਲੀਕਿੰਗ ਦੀ।
ਤੇ ਬਾਈ ਜਿਵੇਂ ਹੁਣ ਜੜਨ ਦੀ ਗੱਲ ਹੈ,
ਆਹ ਦੇਖੋ ਜੀ, ਇਹਦੇ ਉੱਪਰ ਇਹਨਾਂ ਨੇ ਫਿਨਿਸ਼ਿੰਗ ਵਾਸਤੇ ਸਿੰਗਲਸ ਲਾਤੇ।
ਆਹ ਉਦੋਂ ਬਾਅਦ ਉੱਪਰ ਲਾਏ ਆ ਇਹ ਬਾਈ, ਤੁਹਾਨੂੰ ਬਾਹਰੋਂ ਡਰਾਉਣ ਦੇ ਸ਼ਾਟ 'ਚ ਤੁਸੀਂ ਦੇਖ ਸਕਦੇ ਹੋ, ਆਹ ਸਿੰਗਲ ਦੇ ਲੱਗੇ ਹੋਏ ਨੇ।
ਹਾਂਜੀ, ਇਹ ਫਿਨਿਸ਼ਿੰਗ ਵਾਸਤੇ ਲਾਏ ਹੋਏ ਸਿੰਗਲਸ। ਹਾਂਜੀ, ਇਹ ਸਿੰਗਲਸ। ਹਾਂਜੀ ਹਾਂਜੀ, ਬਹੁਤ।
ਇਹ ਵੀ ਬਾਈ ਸ਼ੀਟਾਂ ਬਹੁਤ ਮਜ਼ਬੂਤ ਹੁੰਦੀਆਂ, ਹੁਣ ਜ਼ਿਆਦਾਤਰ ਆਪਾਂ ਕੋਠੀਆਂ ਤੇ ਲੱਗੀਆਂ ਦੇਖਦੇ ਹਾਂ, ਇਹ ਨਾ ਤਾਂ ਗਰਮੀ 'ਚ ਖਰਾਬ, ਧੁੱਪ 'ਚ ਖਰਾਬ ਹੋਣਾ ਨਾ, ਇਹਦੀ ਫਿਨਿਸ਼ਿੰਗ ਉਵੇਂ ਹੀ ਰਹਿੰਦੀ ਹੈ।
ਹਾਂਜੀ ਹਾਂਜੀ ਹਾਂਜੀ, ਤੋਂ ਹਾਂਜੀ ਹਾਂਜੀ, ਇਹ ਨਟ ਲਾ ਕੇ ਫਿਨਿਸ਼ਿੰਗ ਲਾ ਦਿੰਦੇ ਜੀ। ਇਹ ਬਹੁਤ ਤਗੜੀ ਚੀਜ਼ ਬਣਾਈ ਉਹਨਾਂ ਨੇ।
ਤੇ ਬਾਈ ਇਹ ਸਟਰਕਚਰ ਹੈ ਜਿਹੜਾ ਮੰਨ ਕੇ ਚੱਲੋ ਜੋੜ ਹੈ, ਇਹ ਜੋੜਿਆ ਇਹ ਤਾਂ ਨਹੀਂ ਹੈਗਾ ਵੀ ਕੋਈ ਸਕਰੂ ਜਿਵੇਂ ਢਿੱਲੇ ਪੈ ਕੇ ਖੁੱਲ ਜਾਣਾ ਹਨੇਰੀ ਚ ਆ ਕੇ, ਕੁਛ ਇਦਾਂ ਦਾ ਕੁਛ?
ਬਿਲਕੁਲ ਨਹੀਂ, ਸਕਰੂ ਸਿਸਟਮ 'ਚ ਕੋਈ ਬੈਲਟ ਨਹੀਂ ਇਹਦੇ 'ਚ।
ਅੱਛਾ ਜੀ,
ਜੇ ਬਾਅਦ 'ਚ ਵੀ ਆਪਾਂ ਕਈ ਟਾਈਮ ਪਾ ਕੇ ਆਪਾਂ ਇਹ ਚੀਜ਼ ਨੂੰ ਖੋਲ੍ਹਣਾ ਚਾਹੁੰਦੇ, 80% ਕੰਮ ਆ ਜਾਂਦੀ ਚੀਜ਼ ਦੇ ਵਿੱਚ।
ਠੀਕ ਹੈ ਬਾਈ, ਉਹ ਤਾਂ ਆਉਣੀ ਹੈ ਬਾਈ।
ਹਾਂਜੀ, ਆਹ ਬੋਰਡਾਂ ਦੇ ਵਿੱਚ ਪੱਟੀ ਲਾ ਕੇ, ਜੁਆਇੰਟ ਪੱਟੀ ਲਾ ਕੇ ਉਹਨਾਂ ਨੇ ਤੇ ਆਹ ਵਾਲ ਪੱਟੀ ਭਰਤੀ ਜੀ, ਜੋੜ ਖਤਮ ਹੋ ਗਏ।
ਠੀਕ ਹੈ ਜੀ। ਅੱਛਾ ਜੀ।
ਤੇ ਇਹਦੇ ਰੰਗ ਦੀ ਪੇਂਟ ਦੀ ਵੀ ਅੱਧੀ ਗੱਲ ਹੀ ਹੈ, ਜਾਂ ਫਿਨਿਸ਼ਿੰਗ ਦੇਖੋ ਕਿੰਨੀ ਸਾਫ਼ ਆਈ ਆ। ਕੱਲਾ ਹਾਂਜੀ, ਪ੍ਰਾਈਮਰ ਮਾਰ ਕੇ ਵਾਲ ਪੁੱਟੀ ਪਰ ਲੋੜ ਨਹੀਂ।
ਰੰਗ ਬਾਈ ਪੱਟੀ ਭਰਨ ਦੀ ਲੋੜ। ਹਾਂ ਹਾਂ,
ਰੰਗ 20 ਸਾਲ ਗਰੰਟੀ ਕੰਪਨੀ ਕਰਦੇ, 20 ਸਾਲ ਰੰਗ ਨਹੀਂ ਤੁਹਾਡਾ ਲਊਗਾ।
ਕਿਉਂਕਿ ਬਾਈ ਇੱਕ ਚੀਜ਼ ਹੋਰ ਹੈ, ਜਿਹੜੀ ਮੇਨ ਤੁਸੀਂ ਕਹਿ ਰਹੇ ਸੀ ਸ਼ੋਰੇ ਸਲਾਬ ਦੀ ਗੱਲ, ਉਹ ਤਾਂ ਬਾਈ ਚੱਕੀ ਗਿਆ ਨਾ ਕੰਮ।
ਹਾਂਜੀ ਹਾਂਜੀ, ਚੱਕੀ ਗਈ। ਜੇ ਸੋਰੇ ਨਾਲ ਹੀ ਪੇਪਰੀ ਲੈ ਕੇ ਰੰਗ ਲੈਂਦਾ, ਸੀਮੈਂਟ ਲੈਂਦਾ, ਰੰਗ ਤਾਂ ਨਹੀਂ ਖਰਾਬ ਹੁੰਦਾ ਹੁੰਦਾ।
ਹਾਂ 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 ਹਾਂ।
ਇਹਦੇ ਤੁਹਾਨੂੰ 20 ਸਾਲ ਬਾਅਦ ਮੁੜ ਰੰਗ ਚੇਂਜ ਆਪਾਂ ਆਟੋਮੈਟਿਕ ਕਰਨਾ ਪਊਗਾ, ਇਹਦੇ ਨੂੰ ਨਹੀਂ ਲੈਣਾ, ਮਨ ਅੱਕ ਜਾਣਾ।
ਤੇ ਤੁਸੀਂ ਜੇ ਪਾਰਟੀਸ਼ਨ ਵਗੈਰਾ ਜਿਵੇਂ ਕਰਨੀ ਹੈ ਬਾਈ ਹਨਾ, ਇੱਕ ਚੀਜ਼ ਹੋਰ ਵੀ ਲੱਗ ਰਹੀ ਹੈ ਇਹਦੇ 'ਚ, ਕੋਈ ਵੀ ਮੰਨ ਕੇ ਚਲੋ ਇਹਦੇ 'ਚੋਂ ਕੰਧ ਹਿਲਾਉਣੀ ਹੋਵੇ ਜਾਂ ਆਪਾਂ ਕੋਈ ਹੋਰ ਪਾਰਟੀਸ਼ਨ ਕਰਨੀ ਹੋਵੇ, ਤੁਸੀਂ ਸੋਚੋ ਲੌਬੀ ਖੁੱਲੀ ਹੈ, ਆਪਾਂ ਸਟੱਡੀ ਰੂਮ ਕੱਢ ਦਈਏ, ਆਪਾਂ ਬੰਦਾ ਸੋਚਦਾ, ਤੇ ਇਹਦੇ 'ਚ ਤੁਹਾਨੂੰ ਕੰਪਨੀ ਨੂੰ ਕਹਿਣਾ ਪਊਗਾ, ਕੋਈ ਇਹ ਨਹੀਂ ਹੈਗਾ ਤੁਸੀਂ ਇਦਾਂ ਦੀ ਸਟਰਕਚਰ ਐਂ ਬਣਾ ਜਾਣਗੇ ਨਾ।
ਹਾਂਜੀ ਹਾਂਜੀ, ਬਿਲਕੁਲ ਕੱਢਦੀ ਹੈ, ਬਿਲਕੁਲ।
ਨਹੀਂ ਜੇ ਆਪਾਂ ਘਰੇ ਬਣੀ ਨਾ, ਜਦੋਂ ਆਪਣਾ ਮਕਾਨ ਬਣਿਆ ਹੁੰਦਾ ਉਹਦੇ 'ਚ ਆਪਾਂ 5 ਇੰਚੀ ਵੀ ਲਾ ਦਈਏ, ਥੋੜਾ ਜਿਹਾ ਖਲਾਰਾ ਜਿਹਾ ਹੋਰ ਹਿਸਾਬ ਦਾ ਹੋ ਜਾਂਦਾ, ਇਹ 'ਚ ਮਹਿਸੂਸ ਨਹੀਂ ਹੋਣਾ ਨਾ।
ਹਾਂ ਬਿਲਕੁਲ ਜੀ, ਬਣੇ ਬਿਲਕੁਲ ਬਿਲਕੁਲ। ਇਹਨਾਂ ਨੇ ਜਿਹੜਾ ਵੇਟ ਉੱਪਰ ਹੀ ਤੋਲਿਆ ਹੋਇਆ ਇਹਦਾ, ਕੰਧਾਂ ਤੇ ਕੋਈ ਜੇ ਵੇਟ ਨਹੀਂ ਲਾਇਆ ਹੋਇਆ, ਤੇ ਜਦੋਂ ਮਰਜ਼ੀ ਇਹਨੂੰ ਅੱਗੇ ਪਿੱਛੇ ਕਰ ਸਕਦੇ ਹੋ।
ਹਾਂਜੀ, ਕੰਧਾਂ ਤੇ ਕੋਈ ਵੇਟ ਨਹੀਂ, ਕੰਧ ਨੂੰ ਵੀ ਹਿਲਾ ਸਕਦੇ ਹਾਂ।
ਸਕਰੂ ਸਿਸਟਮ ਹੈ ਇਹ। ਹਾਂਜੀ, ਇਹ ਤੇ ਕੋਈ ਉਹ ਨਹੀਂ, ਕੋਈ ਵੇਟ ਹੈਵੀ ਵੇਟ ਨਹੀਂ ਗਾ ਇਹ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਤੇ ਬਾਈ ਕੰਧਾਂ ਨੂੰ ਵੀ ਆਪਾਂ ਜੇ ਆਪਾਂ ਸੋਚੀਏ ਵੀ ਆਪਾਂ ਕੰਧ ਹਿਲਾਉਣੀ ਵੀ ਹੈ, ਤਾਂ ਬਾਈ ਹੋਰੀ ਕਹਿੰਦੇ ਵੀ ਜਿਹੜਾ ਉੱਪਰ ਵਾਲਾ ਛੱਤ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ, ਤਾਂ ਆਪਾਂ ਇਹ ਵੀ ਹਿਲਾ ਸਕਦੇ ਹਾਂ। ਨਾਲ ਦੀ ਨਾਲ ਜਿਹੜਾ ਸਟਰਕਚਰ ਦੀ ਗੱਲ ਕਰ ਰਹੇ ਹਾਂ, ਡਰਾਇੰਗ ਰੂਮ ਆ ਗਿਆ, ਕਿਚਨ ਆ ਗਿਆ ਤੇ ਇੱਕ ਬੈੱਡਰੂਮ ਦਿਖਾਤਾ ਹਨਾ।
ਹਾਂਜੀ, ਇੱਕ ਆ ਸੀਗਾ ਜੀ ਬੈੱਡਰੂਮ।
ਤੇ ਬਾਈ ਦੂਜਾ ਬੈੱਡਰੂਮ ਕਿਹੜੇ ਪਾਸੇ ਉਹ ਵੀ ਦੱਸੋ ਜੀ, ਇਹਦੇ ਨਾਲ ਡਰਾਇੰਗ ਰੂਮ ਦੇ।
ਹਾਂਜੀ, ਡਰਾਇੰਗ ਦੇ ਨਾਲ ਬੈੱਡਰੂਮ ਆ ਗਿਆ।
ਠੀਕ ਹੈ ਬਾਈ, ਇੱਧਰ ਆ ਗਿਆ ਦੂਜਾ ਬੈੱਡਰੂਮ। ਇਹਦੇ 'ਚ ਬਾਈ ਕਪਬੋਰਡ ਵਗੈਰਾ ਵੀ ਬਣਾਏ ਆ ਨਾ,
ਹਾਂਜੀ ਹਾਂਜੀ, ਉਹ ਕੁਛ ਸਮਾਨ ਐਕਸਟਰਾ ਪਿਆ ਸੀਗਾ ਸਾਡੇ ਕੋਲ, ਕੁਛ ਉਹ ਬਚਿਆ ਹੋਇਆ ਸੀਗਾ, ਉਹਦੇ ਕੱਪਬੋਰਡ ਬਣਾਤੀ ਕੰਪਨੀ ਨੇ।
ਬਾਹਰੋਂ ਬਸ ਲੱਕੜ ਨਾਲ ਕਵਰ ਹੋ ਜਾਣਾ ਇਹ।
ਹਾਂਜੀ ਹਾਂਜੀ, ਬਸ ਰੇਲਿੰਗ ਲੱਗ ਜਾਂਦੀ ਹੈ ਇੱਥੇ।
ਠੀਕ ਹੈ, ਠੀਕ ਹੈ ਬਾਈ। ਤੇ ਹੁਣ ਬਾਈ ਅੱਛਾ ਜੀ,
ਆਹ ਇੰਸੂਲੈਂਸ ਆ ਜੀ, ਉਹ ਅਸੀਂ ਦਿਖਾਈਏ ਜਿਹੜੀ ਕੰਧਾਂ ਦੇ ਵਿੱਚ ਪੈਂਦੀ ਆ, ਇਹ ਪੈਂਦੀ ਆ ਜੀ, ਇਹ ਰੱਖਦੀ ਆ, ਮਤਲਬ ਟੈਂਪਰੇਚਰ ਮੇਨਟੇਨ ਰੱਖਦੀ ਆ ਇਹ।
ਅੱਛਾ ਕੰਧਾਂ 'ਚ ਇਹ ਪੈਂਦੀ ਹੈ ਇਹ। ਠੀਕ ਹੈ, ਠੀਕ ਹੈ ਬਾਈ, ਇਹਦੇ 'ਚ ਗਰਮੀ ਕਿੱਥੋਂ ਟੱਪਣੀ ਹੈ ਨਾ ਬਾਈ।
ਹਾਂਜੀ, ਨਹੀਂ ਹਾਂਜੀ, ਇਹ ਸੈਂਟਰ ਸਾਰੇ ਪਈ ਹੋਈ ਆ।
ਤੇ ਇੱਕ
ਆਪ ਆਹ ਬੋਰਡ ਬਾਰਡ ਵਗੈਰਾ ਸਾਰੇ ਉਹ ਕਟਿੰਗ ਕਰਕੇ ਜਾਂਦੀ ਕੰਪਨੀ, ਵੈਸੇ ਆਪਣੇ ਬੋਰਡ ਲਾ ਕੇ ਲਾ ਲੈਣੇ ਆਪਣੇ ਇਹਨਾਂ ਨੇ।
ਠੀਕ ਹੈ ਬਾਈ, ਠੀਕ ਹੈ,
ਆਹ ਸਾਰੇ ਦੇਖੋ ਇੰਸੂਲੇਸ਼ਨ ਪਾਈ ਹੋਈ ਇਹਦੇ ਵਿੱਚ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ।
ਹਾਂਜੀ, ਇਹਨੂੰ ਅੱਗ ਵੀ ਕੋਈ ਨਾ ਤਾਂ ਅੱਗ ਕੰਮ ਕਰਦੀ ਇਹ ਤੇ, ਇਹ ਇੰਸੂਲੇਸ਼ਨ ਨੂੰ ਕੋਈ ਅੱਗ ਨਹੀਂ ਕੰਮ ਕਰਦੀ, ਸਾਊਂਡ ਪ੍ਰੂਫ ਹੈ ਇਹ।
ਤੇ ਬਾਈ ਇੱਕ ਨਾ, ਅੱਛਾ ਜੀ, ਅੱਛਾ ਜੀ, ਠੀਕ ਹੈ ਬਾਈ।
ਇਹ ਦੂਜੇ ਕਮਰੇ 'ਚ ਆਵਾਜ਼ ਨਹੀਂ ਆਊਗੀ ਬਿਲਕੁਲ ਜੀ, ਅੰਦਰ ਅੰਦਰ ਹੀ ਰਹਿਣੀ ਹੈ ਆਵਾਜ਼, ਸਾਊਂਡ ਪ੍ਰੂਫ ਵੀ ਨਾਲ।
ਹਾਂ, ਆਵਾਜ਼ ਨਾ ਆਉਂਦੀ ਹੈ ਨਾ। ਠੀਕ ਹੈ ਬਾਈ, ਠੀਕ ਹੈ। ਮਿੰਟ ਬਜਰੀ ਬਰੇਤੀ ਸਾਰੀ ਗੱਲਬਾਤ ਕੀਤੀ ਸੀ, ਤੇ ਜਿਹੜਾ ਆਹ ਸਟਰਕਚਰ ਤਿਆਰ ਕੀਤਾ ਆਪਾਂ ਇਹਦੇ 'ਚ ਕਿਤੇ ਨਹੀਂ ਯੂਜ਼ ਕੀਤਾ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਦੇਖ ਰਹੇ ਹਾਂ ਆਪਾਂ ਜਿੱਥੇ ਟਾਇਲ ਲੱਗਣੀ ਹੈ, ਜਿਵੇਂ ਕਿ ਥੱਲੇ ਥੱਲੇ ਬਾਈ ਟਾਇਲ ਲੱਗੀ ਤਾਂ ਉੱਥੇ ਵੀ ਯੂਜ਼ ਕੀਤਾ ਹੀ ਹੋਣਾ।
ਉੱਥੇ ਯੂਜ਼ ਕੀਤਾ ਸੀਮੈਂਟ, ਉਹ ਤਾਂ ਆਉਂਦਾ ਹੀ ਇਹਨਾਂ ਦਾ ਕੰਪਨੀ ਦਾ ਵੀ।
ਹਾਂ ਹਾਂ। ਤੇ ਹੁਣ ਆਪਾਂ ਆਹ ਵਾਸ਼ਰੂਮ ਦੀ ਗੱਲ ਕਰੀਏ ਬਾਈ, ਇੱਧਰ ਦੇਖ ਰਹੇ ਹਾਂ ਕੱਲੇ ਵਾਸ਼ਰੂਮ ਦੇ ਵਿੱਚ ਬਾਈ ਹੋਰੀ ਪਲਾਸਟਰ ਕਰ ਰਹੇ ਆ ਹਨਾ, ਇਹਦੀ ਕੀ ਵਜ੍ਹਾ ਬਾਈ?
ਹਾਂਜੀ ਹਾਂਜੀ, ਇਹਦੇ ਬਸ ਉਹੀ ਵਜ੍ਹਾ ਜੀ, ਇੱਕ ਮੁਰਗਾ ਜਾਲੀ ਲਾ ਕੇ ਉੱਪਰ ਸਿੱਧੀ ਟਾਇਲ ਨਹੀਂ ਖੜਦੀ, ਆਪਾਂ ਇਹਦੇ ਬੋਰਡ ਤੇ ਖੜਾਈਏ ਟਾਇਲ ਡਿੱਗ ਜਾਂਦੀ ਆ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ,
ਉਹਨਾਂ ਨੇ ਮੁਰਗਾ ਜਾਲੀ ਦਿੱਤੀ ਕੰਪਨੀ ਨੇ, ਇੱਥੇ ਵਾਸ਼ ਬੇਸਿਨ ਆਉਣਾ ਉੱਪਰ, ਇੱਧਰ ਵਾਸ਼ਰੂਮ ਦੇ ਅੱਗੇ ਇੱਥੇ ਵੀ ਟਾਇਲ ਲੱਗਣੀ ਹੈ।
ਠੀਕ ਹੈ ਜੀ। ਇੱਥੇ ਵੀ ਟਾਇਲ ਲੱਗਣੀ ਹੈ।
ਜਿੱਥੇ ਟਾਇਲ ਲੱਗਣੀ ਆ ਉੱਪਰ ਕੰਧ ਦੇ, ਮਤਲਬ ਵਾਲ ਦੇ ਉੱਪਰ ਜਿੰਨੀ ਵੀ ਟਾਇਲ ਲੱਗੂਗੀ ਉਹ ਮੁਰਗਾ ਜਾਲੀ ਲਾ ਕੇ ਲੱਗੂਗੀ।
ਠੀਕ ਹੈ, ਠੀਕ ਹੈ। ਉਹ ਮੁਰਗਾ ਜਾਲੀ ਲਾ ਕੇ ਲੱਗੂਗੀ ਉਹਦਾ ਪਲਾਸਟਰ। ਹਾਂ, ਠੀਕ ਹੈ, ਠੀਕ ਹੈ।
ਉਹ ਮੁਰਗਾ ਜਾਲੀ ਕੰਪਨੀ ਲਾਉਣੀ ਆ, ਇੱਕ ਲਈ ਕੱਚਾ ਕਰਕੇ ਤੇ ਟਾਇਲ ਲਾਉਣੀ ਹੈ।
ਉਹ ਜਿੰਨਾ ਤੁਸੀਂ ਦੱਸੋਗੇ ਸਾਨੂੰ ਇੰਨੇ ਏਰੀਏ 'ਚ ਟਾਇਲ ਚਾਹੀਦੀ, ਉਹ ਨਾਲ ਦੀ ਨਾਲ ਲਾ ਕੇ ਦੇ ਜਾਣਗੇ।
ਚਾਈ ਚਾਈ ਬਿਲਕੁਲ ਜੀ, ਬਿਲਕੁਲ ਲਾ ਕੇ ਦਿੰਦੇ ਆ ਜੀ।
ਤੇ ਬਾਈ ਹੁਣ ਆਪਾਂ ਇੱਧਰਲੇ ਪਾਸੇ ਦਿਖਾ ਦਈਏ, ਇੱਕ ਤੀਜਾ ਬੈੱਡਰੂਮ ਆ ਗਿਆ ਨਾ।
ਹਾਂਜੀ
ਤੇ ਆਹ ਆ ਗਿਆ ਜੀ ਤੀਜਾ ਬੈੱਡਰੂਮ, ਇਹਦੇ 'ਚ ਵੀ ਬਾਈ ਉਹਨਾਂ ਨੇ ਕਬਰਡ ਦਿੱਤਾ। ਤੇ ਇੱਕ ਲੌਬੀ ਨੂੰ ਅਟੈਚ ਦੋਸਤੋ, ਇੱਕ ਜੇ ਆਪਾਂ ਡਿਜ਼ਾਈਨ ਦੀ ਗੱਲ ਕਰੀਏ, ਡਿਜ਼ਾਈਨ ਵੀ ਬਹੁਤ ਲਾਜਵਾਬ ਹੈ।
ਹਾਂਜੀ
ਜਦੋਂ ਆਪਾਂ ਐਂਟਰ ਹੋਏ ਸੀ, ਤੁਹਾਨੂੰ ਇੱਕ ਕਿਚਨ ਦਿਖਾਇਆ ਸੀ, ਫਿਰ ਆਪਾਂ ਇੱਕ ਡਰਾਇੰਗ ਰੂਮ ਦਾ ਏਰੀਆ ਦਿਖਾਇਆ ਸੀ, ਇੱਕ ਬੈੱਡਰੂਮ ਦਿਖਾਇਆ ਸੀਗਾ, ਇੱਕ ਬੈੱਡਰੂਮ ਹੋਰ ਦਿਖਾਇਆ ਨਾਲ ਡਰਾਇੰਗ ਰੂਮ ਦੇ ਤੇ ਨਾਲ ਵਾਸ਼ਰੂਮ ਅਟੈਚ ਹੈ ਜਿਹੜਾ ਲੌਬੀ ਦੇ ਨਾਲ ਅਟੈਚ ਹੈ।
ਬਿਲਕੁਲ ਜੀ।
ਤੇ ਤੀਜਾ ਬੈੱਡਰੂਮ ਆ ਗਿਆ ਜੀ, ਕਾਫੀ ਖੁੱਲਾ ਘਰ ਹੈ।
ਹਾਂਜੀ
ਤੇ ਇੱਕ ਬਾਈ ਹੋਰ ਦੇਖ ਰਹੇ ਆ, ਛੱਤ ਬਹੁਤ ਨੀਵੀਂ ਆ ਨਾ।
ਹਾਂਜੀ,
ਇਹ ਜਿਹੜੀ ਛੱਤ ਹੈ ਨੀਵੀਂ, ਇਹ 'ਚ ਮੈਨੂੰ ਲੱਗਦਾ ਡਾਊਨ ਸੀਲਿੰਗ ਵਗੈਰਾ ਦਾ ਵੀ ਨਾ ਸਿਸਟਮ।
ਇਹ ਬਿਲਕੁਲ ਜੀ, ਇਹ ਫ੍ਰੀ ਦੀ ਡਾਊਨ ਸੀਲਿੰਗ ਹੋ ਗਈ ਆਪਣੀ।
ਹਾਂਜੀ,
ਇਹਦੇ ਉੱਪਰ 5 ਫੁੱਟ ਛੱਤ ਉੱਚੀ ਹੈ, ਵਿਚਾਲੇ ਗੈਪ ਹੈ।
ਠੀਕ ਹੈ।
ਡਾਊਨ ਸੀਲਿੰਗ ਆਪਾਂ ਕਰਾਉਣੇ ਆ, 2 ਫੁੱਟ ਕਰਾਉਣੇ ਆ, 3, ਇਹ 5 ਹੋ ਗਈ, ਆਟੋਮੈਟਿਕ ਹੀ ਹੋ ਗਈ।
ਹਾਂਜੀ ਹਾਂਜੀ, ਤੁਸੀਂ ਇੱਥੇ ਡਿਜ਼ਾਈਨ ਜਿਹੜਾ ਮਰਜ਼ੀ ਦਵਾ ਲਓ ਹਨਾ।
ਜਿਹੜਾ ਮਰਜ਼ੀ ਕਰਾਓ। ਬਾਹਰ ਲੋਬੀ 'ਚ ਕਰਾਇਆ ਹੋਇਆ ਆਪਾਂ, ਵੈਸੇ ਆਪਾਂ ਸਿੰਪਲ ਰੱਖਿਆ ਇੱਥੇ ਦਾ। ਲੋਬੀ 'ਚ ਆਪਾਂ ਡਿਜ਼ਾਈਨ ਥੋੜ੍ਹਾ ਜਿਹਾ ਹੋਰ ਡਾਊਨ ਕਰਾਇਆ ਹੋਇਆ, ਜਿੱਥੇ ਪ੍ਰੋਫਾਈਲ ਲਾਈਟ ਲੱਗਣੀ ਆ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਤੇ ਬਾਈ ਹੁਣ ਆਪਾਂ ਨਾ ਆਪਣੇ ਭਰਾਵਾਂ ਨੂੰ, ਹਾਂ ਠੀਕ ਹੈ ਬਾਈ,
ਆਹ ਦਿਖਾ ਦਿਓ ਵੀ ਇੱਥੇ, ਆਹ ਦੇਖੋ, ਇਹ ਥੋੜ੍ਹੀ ਜਿਹੀ ਅਸੀਂ ਕਰਵਾਈ ਆ ਉਹਨਾਂ ਤੋਂ, ਕੰਪਨੀ ਤੋਂ, ਵੀ ਇਹ ਤੇ ਪ੍ਰੋਫਾਈਲ ਲਾਈਟ ਲੱਗਣੀ ਆ, ਵੀ ਥੋੜ੍ਹਾ ਡਿਜ਼ਾਈਨ ਆਪਾਂ ਲਿਆ ਇਹਨਾਂ ਕੁ।
ਠੀਕ ਹੈ ਬਾਈ, ਹਾਂ ਥੋੜ੍ਹਾ ਜਿਹਾ ਚੇਂਜ ਕਰ ਦਿਓ, ਨੀਵਾਂ ਰੱਖ ਦਿਓ।
ਹਾਂਜੀ ਹਾਂਜੀ, ਇੰਨਾ ਕੁ ਲਿਆ ਇਹਨਾਂ ਤੋਂ।
ਠੀਕ ਹੈ ਬਾਈ। ਹੁਣ ਆਪਾਂ ਨਾ ਐਂਡ ਤੇ ਕੋਸਟ ਦੀ ਗੱਲ ਕਰਦੇ ਹਾਂ ਕਿ ਦੂਸਰੇ ਘਰ ਨਾਲੋਂ ਇਹਦੀ ਕੋਸਟ ਕਿੰਨੀ ਕੁ ਪੈਂਦੀ ਹੈ ਪਰ ਸਕੁਅਰ ਫੁੱਟ ਦੇ ਹਿਸਾਬ ਨਾਲ
ਹਾਂਜੀ, ਦੇਖੋ ਜੀ, 1350 ਰੁਪਏ ਕੰਪਨੀ ਸਕੁਅਰ ਫੁੱਟ ਆਪਣੇ ਨਾਲ ਗੱਲ ਕੀਤੀ ਆ।
ਵੀ ਬਣਾ ਕੇ ਦੇਣ ਦੀ? ਨਿਉ ਤੁਸੀਂ ਕਰਵਾ ਕੇ ਦੇਣੀ?
ਆਹ ਸਟਰਕਚਰ ਖੜਾ ਕਰਨਾ, ਨਿਉ ਆਪਾਂ ਭਰ ਕੇ ਦੇਣੀ ਆ ਜੀ, ਉੱਪਰ ਕੰਪਨੀ ਸਟਰਕਚਰ ਵਾਲਾ ਤਿਆਰ ਕਰਨਾ ਸਾਰਾ ਕੁਛ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਉਹਨਾਂ ਨੇ ਤੁਹਾਨੂੰ ਆਪਣਾ ਸਵਾ ਮਹੀਨੇ ਦੇ ਵਿੱਚ ਤਿਆਰ ਕਰਕੇ ਸਾਨੂੰ ਹੈਂਡਓਵਰ ਕਰ ਗਏ ਨਾ।
ਤੁਹਾਨੂੰ ਇਹ ਕਿਹਾ ਸੀਗਾ ਬਾਈ ਵੀ ਸਾਥੋਂ 1.5 ਮਹੀਨੇ ਦੇ ਵਿੱਚ ਅਸੀਂ ਬਣਾ ਦਾਂਗੇ ਜਾਂ ਸਵਾ ਚ, ਟਾਈਮ ਦੀ ਵੀ ਗੱਲ ਕੀਤੀ ਸੀ?
ਹਾਂਜੀ ਬਿਲਕੁਲ, ਟਾਈਮ ਦੀ ਕਰੀ ਸੀ ਉਹਨਾਂ ਨੇ ਵੀ ਉਹ ਤੋਂ ਟਾਈਮ ਬਾਉਂਡ ਹੈਗਾ ਉਹਨਾਂ ਦਾ, ਟਾਈਮ ਬਾਉਂਡ ਭਰ ਰਹੇ, ਤੁਸੀਂ 1 ਮਹੀਨੇ ਚ ਲੈਣਾ, 2 ਚ ਲੈਣਾ, 1.5 ਚ ਲੈਣਾ, ਬਸ 1500 ਤੋਂ 1600 ਸਕੁਅਰ ਫੁੱਟ ਉਹ ਸਵਾ ਮਹੀਨੇ ਤਿਆਰ ਕਰ ਜਾਂਦੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹਾਂਜੀ, ਗਰੰਟੀ 70 ਸਾਲ ਕੰਪਨੀ ਦਿੰਦੀ ਹੈ ਜੀ, ਰਿਟਰਨ ਚ ਦਿੰਦੀ ਆ ਜੀ।
ਤੇ ਗਰੰਟੀ ਬਾਈ ਉਹਨਾਂ ਦੀ ਕੋਈ? ਠੀਕ ਹੈ। ਇਹਦੇ 'ਚ ਬਾਈ ਜਿਵੇਂ ਹੁਣ ਇਹਦੇ 'ਚ ਜਿਹੜੇ ਪਲੱਸ ਪੁਆਇੰਟ ਆ ਤੁਸੀਂ ਦੱਸਿਆ, ਇਹਦੇ 'ਚ ਬਾਈ ਕੋਈ ਐਦਾਂ ਦਾ ਪੁਆਇੰਟ ਹੋਵੇ ਜਿਹੜੇ 'ਚ ਆਪਣੀ ਸਾਵਧਾਨੀ ਆਪਾਂ ਰੱਖ ਸਕਦੇ ਹਾਂ, ਵੀ ਕੋਈ ਨੈਗੇਟਿਵ ਪੁਆਇੰਟ ਵੀ ਹੁੰਦੇ ਆ ਕਈ ਵਾਰੀ ਹਨਾ, ਉਹ ਵੀ ਜ਼ਰੂਰ ਦੱਸੋ ਬਾਈ।
ਹਾਂਜੀ ਹਾਂਜੀ ਹਾਂਜੀ, ਵੈਸੇ ਕੋਈ ਨੈਗੇਟਿਵ ਤਾਂ ਲੱਗਿਆ ਨਹੀਂ। ਇੱਕ ਮੰਨ ਲਓ ਆਪਾਂ ਜੇ ਜੱਟ ਜ਼ਿਮੀਂਦਾਰ ਬਣਾਉਣੇ ਆ ਘਰ, ਇਹ 'ਚ ਇੱਕ ਹੈਗਾ ਵੀ ਕੰਪਨੀ ਇੱਕ ਮਹੀਨੇ ਵਿੱਚ ਤੁਹਾਤੋਂ ਪੇਮੈਂਟ ਸਾਰੀ ਲੈਂਦੀ ਆ, ਤਿੰਨ ਕਿਸ਼ਤਾਂ ਕਰਦੀ ਆ ਉਹ।
ਹਾਂਜੀ, ਅੱਛਾ ਜੀ, ਠੀਕ ਹੈ ਬਾਈ,
ਇੱਕ ਪਹਿਲਾਂ ਕਿਸ਼ਤ ਲਊਗੀ, ਇੱਕ ਸੈਂਟਰ 'ਚ ਲਊ ਕਿਸ਼ਤ, ਇੱਕ ਫਿਨਿਸ਼ ਹੋਣ ਤੋਂ ਬਾਅਦ।
ਠੀਕ ਹੈ ਬਾਈ, ਠੀਕ ਹੈ,
ਇਹੀ ਹੁੰਦਾ ਆਪਣਾ, ਕਈ ਆਪਾਂ ਕਹਿ ਦਿੰਦੇ ਆ ਜੀ ਵੀ ਆਪਾਂ ਜੀ ਆਹ ਸਾਲ ਇੱਥੇ ਬਣਾ ਲਈ, ਆਪਾਂ ਅਗਲੇ ਸਾਲ ਫਸਲ ਆਉਣ ਤੇ ਕਰਾਂਗੇ। ਇਹ ਤੁਹਾਡੇ ਕੋਲੇ ਪੇਮੈਂਟ ਰੈਡੀ ਚਾਹੀਦੀ ਇੱਕ ਮਹੀਨੇ ਦੇ ਵਿੱਚ ਵਿੱਚ, ਕੰਪਨੀ ਨੇ ਇੱਕ ਮਹੀਨਾ ਲੈਣਾ ਤੁਹਾਡੇ ਕੋਲੋਂ, ਤਿਆਰ ਕਰ ਜਾਣਾ।
ਉਵੇਂ ਠੀਕ ਹੈ ਜੀ, ਠੀਕ ਹੈ ਬਾਈ।
ਇਹ ਥੋੜ੍ਹਾ ਜਿਹਾ ਬਸ ਇਹਦਾ ਆਪਾਂ ਨੂੰ ਬੋਝ ਪੈਂਦਾ ਜੇਬ ਤੇ, ਹੋਰ ਕੁਛ ਨਹੀਂਗਾ।
ਹਾਂਜੀ ਬਾਈ। ਤੇ ਬਾਈ ਜੇ ਆਪਾਂ ਸਾਰਾ ਤਿਆਰ ਕਰਾਉਣਾ ਹੋਵੇ, ਜਿਵੇਂ ਹੁਣ ਤੁਸੀਂ ਵਿੰਡੋ ਦਾ ਕੰਮ ਖੁਦ ਕਰਵਾਓਗੇ, ਗੇਟਾਂ ਦਾ, ਤੁਸੀਂ ਟਾਇਲ ਲਿਆ ਕੇ ਲਾਤੀ, ਤੇ ਇਹ ਕੰਮ ਬਾਅਦ ਦੇ ਨੇ, ਜਿਵੇਂ ਕਿ ਸਿਵਲ ਵਰਕ ਤੱਕ ਉਹ ਇੰਨਾ ਇੰਨਾ ਕੁ ਉਹਨਾਂ ਦਾ ਚੱਲਦਾ ਰੇਟ, ਮਾੜਾ ਮੋਟਾ ਘੱਟ ਵੱਧ ਵੀ ਹੋ ਜਾਂਦਾ ਹੋਣਾ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਹੋ ਜਾਂਦਾ ਜੀ।
ਤੇ ਅੱਗੇ ਦਾ ਬਾਈ ਜਿਹੜਾ ਸਾਰਾ ਕੰਮ ਵੀ ਕਰਕੇ ਦੇ ਦਿੰਦੇ ਨੇ ਉਹ, ਜੇ ਕਿਸੇ ਨੇ ਭਰਾ ਨੇ ਆਪਣੇ ਨੇ ਕਈ ਵਾਰੀ ਨਾ ਕੋਈ ਭਰਾ ਆਪਣਾ ਬਾਹਰਲੇ ਜਿਹੜੇ ਕਿਤੇ ਤੁਸੀਂ ਵੀ ਬਾਈ ਬਾਹਰੋਂ ਆਏ ਹੋ, ਉੱਥੇ ਨਾ ਬੈਠੇ ਕਈ ਵਾਰੀ ਸੋਚਦੇ ਆ ਵੀ ਸਾਨੂੰ ਐਦਾਂ ਦਾ ਸਟਰਕਚਰ ਤਿਆਰ ਹੋਵੇ, ਸਾਡਾ ਸਾਰਾ ਟੋਟਲੀ ਮੰਨ ਕੇ ਚੱਲੋ ਜਿਵੇਂ ਕਿ ਟਾਇਲ ਵਗੈਰਾ ਕੰਮ ਸਾਰਾ ਟੋਟਲੀ ਕੰਪਲੀਟ ਹੋਵੇ, ਉਹ ਵੀ ਕਰਕੇ ਦੇ ਦਿੰਦੀ ਹੈ ਕੰਪਨੀ?
ਦੋ, ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, 2000 ਰੁਪਏ ਸਕੁਅਰ ਫੁੱਟ ਤੋਂ ਸਟਾਰਟ ਕਰਦੀ ਹੈ ਜੀ ਕੰਪਨੀ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਤੁਹਾਡੇ ਤੇ ਡਿਪੈਂਡ ਆ, 2000 2500 ਜਿੰਨਾ ਵੀ ਰਿਕੁਆਇਰਮੈਂਟ ਤੁਹਾਡੀ, ISI ਮਾਰ ਕੇ ਤੁਹਾਨੂੰ ਉਹ ਕੰਪਨੀ ਦੇਊਗੀ ਕੰਮ ਜਿੰਨਾ ਵੀ ਹੋਇਆ ਟਾਇਲ ਦੇ ਵਿੱਚ, ਉਹ ਤੁਹਾਡੇ ਤੇ ਡਿਪੈਂਡ ਆ ਜੀ, ਰਿਕੁਆਇਰਮੈਂਟ ਤੁਹਾਡੀ।
ਤੁਸੀਂ ਅੱਗੇ ਦਾ ਕੰਮ ਜਿੰਨਾ ਮਰਜ਼ੀ ਮਹਿੰਗਾ ਕਰਵਾਈ ਚੱਲੋ, ਉਹ ਉਨਾ ਹੀ ਰੇਟ ਵਧੀ ਜਾਊ।
ਹਾਂਜੀ ਹਾਂਜੀ, ਉਹ ਕੰਪਨੀ ਨੇ ਤਾਂ ਕਰਕੇ ਦੇਣਾ ਜੀ ਆਪਾਂ ਨੂੰ ਦੱਸਦੇ।
ਹਾਂ, ਆਪਾਂ ਜਿੱਥੋਂ ਤੱਕ ਕਰਵਾਇਆ ਆਪਾਂ ਆਪਣੇ ਬਾਰੇ ਉਹ ਦੱਸਦੇ ਹਾਂ ਵੀ ਆਪਾਂ ਇੱਥੋਂ ਤੱਕ ਕਰਵਾਇਆ ਹੈਗਾ ਹਨਾ।
ਹਾਂਜੀ, ਇੱਕ ਤੁਸੀਂ ਦੱਸਿਆ ਸੀ ਇਹਦੀ ਮਤਲਬ ਕੋਸਟ 11-1200 ਚ ਆਪਣਾ RCC ਵਾਲਾ ਘਰ ਬਣ ਜਾਂਦਾ, ਪਰ ਇਹ ਆ ਸੇਮ ਹੀ ਜਾਂਦਾ।
ਠੀਕ ਹੈ ਬਾਈ।
ਉਹ ਤੂੰ ਪੁੱਛੋ ਕਿਵੇਂ ਜੀ, ਡਾਊਨ ਸੀਲਿੰਗ ਕਰਨ ਦੀ ਲੋੜ ਨਹੀਂ ਇਹਦੇ ਵਿੱਚ।
ਅੱਛਾ ਜੀ।
2-2.5 ਲੱਖ ਰੁਪਏ ਡਾਊਨ ਸੀਲਿੰਗ ਲਈ ਐਕਸਟਰਾ ਉਹ ਬਚਿਆ ਸਾਡਾ।
ਤੇ ਪੇਂਟ ਘੱਟ ਲੱਗੂ ਬਾਈ?
ਪੇਂਟ ਅੱਧਾ ਲੱਗਣਾ ਜੀ, ਬਰਾਬਰ ਹੀ ਆ ਜਾਂਦਾ, ਉਹਦੇ ਪੈਸਿਆਂ ਦੇ ਮੁਤਾਬਕ ਬਰਾਬਰ ਆ ਜਾਂਦਾ।
ਹਾਂ,
ਦੇਖਣ ਨੂੰ ਇੱਕ ਵਾਰੀ ਆਪਾਂ ਨੂੰ ਲੱਗਦਾ ਵੀ ਐਕਸਟਰਾ ਪਲੱਸ ਪੁਆਇੰਟ, ਦੋ ਤਿੰਨ ਪਲੱਸ ਪੁਆਇੰਟ ਦੇਖੋ ਜੀ, ਗਰਮੀ ਤੋਂ ਇੱਕ ਵਾਰੀ ਆਪਾਂ AC ਛੱਡ ਲਿਆ ਘੰਟਾ, ਇਹ ਠੰਡਾ ਹੋ ਗਿਆ, 8 ਘੰਟੇ ਉਹੀ ਟੈਂਪਰੇਚਰ ਰਹਿਣਾ ਇਹਦੇ ਅੰਦਰ।
ਉਹ ਲਗਭਗ ਆਪਾਂ ਦੇਖਦੇ ਬਿਲਕੁਲ ਬਾਈ। ਹਾਂਜੀ ਬਾਈ। ਕਈ ਵਾਰੀ ਆਪਣੇ ਭਰਾ ਨੇ ਕਿਸੇ ਨੇ ਘਰ ਬਣਵਾਉਣਾ ਹੋਵੇ ਇਦਾਂ ਦਾ ਨਾ, ਕਿਉਂਕਿ ਟਾਈਮ ਪੀਰੀਅਡ ਦਾ ਇਹ ਤੇ ਬਹੁਤ ਘੱਟ ਲੱਗਦਾ ਨਾ, 2 ਮਹੀਨੇ 1.5 ਮਹੀਨਾ ਇੰਨੇ ਕੁ ਏਰੀਏ ਤੇ ਲੱਗਦਾ।
ਬਿਲਕੁਲ ਜੀ, ਬਹੁਤ ਘੱਟ ਜੀ, ਬਿਲਕੁਲ ਜੀ, ਬਿਲਕੁਲ।
ਤੇ ਇੱਕ ਬਾਈ ਹੋਰ ਜ਼ਰੂਰ ਦੱਸੋ, ਜੇ ਡਬਲ ਪੋਰਸ਼ਨ ਬਣਾਉਣਾ ਹੋਵੇ?
ਡਬਲ ਟ੍ਰਿਪਲ ਬਣਾਓ, ਡਬਲ ਬਣਾਓ, ਹਾਂ, 4 5 ਜਿੰਨਾ ਵੀ ਤੁਹਾਡੀ ਰਿਕੁਆਇਰਮੈਂਟ ਹੈ।
ਠੀਕ ਹੈ। ਕਹਿਣ ਦਾ ਮਤਲਬ ਹੁਣ ਇਹ ਕਵਰ ਕਰਤਾ ਆਪਾਂ ਸਿੰਗਲ ਸ਼ੀਟ ਨਾਲ, ਤਾਂ
ਹਾਂਜੀ, ਆਪਾਂ ਨੂੰ ਜਿਹਨੂੰ ਰਿਕੁਆਇਰਮੈਂਟ ਸਿੰਗਲ ਦੀ ਸਿੰਗਲ, ਡਬਲ ਦੀ ਡਬਲ, ਬਿਲਕੁਲ ਜੀ, ਕੋਈ ਦਿੱਕਤ ਨਹੀਂ,
ਉਹ ਕੋਈ ਦਿੱਕਤ ਨਹੀਂ। ਸਟਰਕਚਰ ਕੋਈ ਇਦਾਂ ਦਾ ਨਹੀਂ ਵੀ ਕੋਈ ਚਾਹੇ ਡਬਲ ਟ੍ਰਿਪਲ ਬਣਾ ਲਓ, ਕੋਈ ਦਿੱਕਤ ਨਹੀਂ।
ਬਿਲਕੁਲ ਜੀ, ਬਿਲਕੁਲ। ਇਹ ਤੇ ਉਹ ਥੋੜਾ ਸਟਰਕਚਰ ਹੈਵੀ ਕਰ ਦਿੰਦੇ ਆ, ਉੱਪਰ ਚਾਹੀਦਾ ਉੱਪਰ ਡੈਕ ਸ਼ੀਟ ਪੈ ਜਾਂਦੀ ਹੈ ਇਹਦੇ।
ਠੀਕ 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 ਹੈ, ਠੀਕ ਠੀਕ ਹੈ ਬਾਈ।
ਹਾਂਜੀ, ਉੱਪਰ ਫੇਰ ਆਪਣਾ ਲੱਗ ਜਾਂਦਾ ਜਿਹੜੀ ਪਲੱਸ ਪੁਆਇੰਟ ਆ,
ਤੇ ਦੋਸਤੋ ਵੀਡੀਓ ਦੇ ਐਂਡ ਦੇ ਵਿੱਚ ਆਪਾਂ ਆਪਣੇ ਭਰਾਵਾਂ ਨੂੰ ਸਾਰਾ ਘਰ ਦਿਖਾਇਆ ਕਿੱਦਾਂ ਦਾ ਬਣਿਆ, ਤੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਵੀਡੀਓ ਸ਼ੇਅਰ ਕਰਨਾ। ਜਿਹੜਾ ਵੀ ਤੁਹਾਨੂੰ ਪਲੱਸ ਪੁਆਇੰਟ ਲੱਗਿਆ ਘਰ ਦੇ ਵਿੱਚ, ਜੇ ਕੋਈ ਭਰਾ ਬਣਵਾਉਣਾ ਚਾਹੁੰਦਾ ਤਾਂ ਬਾਈ ਹੋਰਾਂ ਦਾ ਆਪਾਂ ਨੰਬਰ ਦੇ ਦਾਂਗੇ, ਤੇ ਫੋਨ ਭਰਾ ਉਹੀ ਕਰਨ ਜਿਹੜੇ ਭਰਾ ਨੇ ਕੰਮ ਕਰਵਾਉਣਾ ਹੋਵੇ ਨਾ, ਇੰਟਰਸਟ ਹੈ ਜਿਹੜਿਆਂ ਨੂੰ, ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ।
ਇੰਟਰਸਟ ਰੱਖ, ਬਿਲਕੁਲ ਜੀ।
ਧੰਨਵਾਦ।